ਜੱਗ ਤੋਂ ਨਿਆਰਾ ਜੀ ਸਾਡਾ ਪੰਥ ਖਾਲਸਾ, ਇਸ ਤੱਥ ਦੀ ਗਵਾਹੀ ਕਾਇਨਾਤ ਭਰਦੀ। ਸਾਨੂੰ ਐਵੇਂ ਨਹੀਂ, ਐਵੇਂ ਨਹੀਂ ਉਹ ਦੁਨੀਆ ਸਲਾਮ ਕਰਦੀ, ਸਾਨੂੰ ਐਵੇਂ ਨਹੀਂ।
ਵੌਇਸ ਆਫ ਪੰਜਾਬ ਦਾ ਜਦੋਂ ਕੰਪੀਟੀਸ਼ਨ ਤੁਸੀਂ ਜਿੱਤ ਜਾਂਦੇ ਹੋ, ਉਦੋਂ ਮਨ ਦੇ ਵਿੱਚ ਕੀ ਬਲਬਲੇ ਸੀ ਕਿ ਜੇ ਇਹ ਕੰਪੀਟੀਸ਼ਨ ਜਿੱਤ ਕੇ ਤਾਂ ਕੀ ਬਣ ਜੂਗਾ?
ਤੇ ਮੈਨੂੰ ਲੱਗਦਾ ਵੀ ਹਜੇ ਪ੍ਰਮਾਤਮਾ ਨੇ ਮੇਰੇ ਲਈ ਚਾਹਿਆ ਨਹੀਂ ਹੈਗਾ ਵੀ ਮੇਰਾ ਸਮਾਂ ਆਵੇ, ਪਰ ਉਹਦੇ ਘਰ ਦੇਰ ਜ਼ਰੂਰ ਆ, ਅੰਧੇਰ ਨਹੀਂ ਹੈਗਾ।
ਕਲਾਕਾਰ ਨੇ ਜਿਹੜੇ ਇੰਡਸਟਰੀ ਦੇ ਵਿੱਚ ਅੱਜ ਕੱਲ੍ਹ ਜਿਹੜੇ ਕਲਾਕਾਰ ਨੇ ਉਹ ਅੰਗਰੇਜ਼ੀ ਨੂੰ ਬਹੁਤ ਵੜਨ ਲੱਗ ਪਏ, ਅੰਗਰੇਜ਼ੀ ਦੇ ਸ਼ਬਦ ਬਹੁਤ ਆਉਣ ਲੱਗ ਪਏ, ਈਵਨ ਕਿ ਗਾਲਾਂ ਨੇ ਜਿਹੜੀਆਂ ਅੰਗਰੇਜ਼ੀ ਦੇ ਵਿੱਚ ਸਿੱਧੇ ਸਿੱਧੇ ਤੌਰ 'ਤੇ ਗੀਤਾਂ ਦੇ ਵਿੱਚ ਕੱਢੀਆਂ ਜਾਣ ਲੱਗ ਪਈਆਂ ਨੇ। ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤਾਂ ਬਦਲਾਵ ਬਹੁਤ ਜ਼ਿਆਦਾ ਆ ਰਿਹਾ ਹੈ ਨਾ।
ਹੂੰ
ਅਤੇ ਜਿਵੇਂ ਹੁਣ ਮੇਰੇ ਵਰਗੇ ਹੋ ਗਏ, ਹਜੇ ਵੀ ਅਸੀਂ ਪੁਰਾਣੇ ਟੱਚ 'ਚ ਹੀ ਰੁੱਝੇ ਹੋਏ ਹਾਂ। ਜਿੱਦਾਂ ਮੈਂ ਬਿੰਦਰਖੀਆ ਸਾਹਿਬ ਨੂੰ ਐਡਮਾਇਰ ਕਰਦਾ, ਜਾਂ ਬਾਬਾ ਬਾਈ ਨੂੰ ਵੀ ਸੁਣਦੇ ਹੈ ਨਾ, ਰਣਜੀਤ ਬਾਵੇ ਬਾਈ ਨੂੰ ਸੁਣਦੇ ਹਾਂ, ਜਾਂ ਰਾਜਵੀਰ ਜਵੰਦੇ ਬਾਈ ਨੂੰ ਸੁਣਦੇ ਹਾਂ, ਕਿਉਂਕਿ ਅਸੀਂ ਫੋਕ ਨੂੰ ਐਡਮਾਇਰ ਕਰਦੇ ਹਾਂ।
ਹੂੰ ਬਾਈ Rajveer ਜਵੰਦਾ ਹੋਰਾਂ ਬਾਰੇ ਖਬਰ ਆ ਰਹੀ ਹੈ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਹਿਮਾਚਲ ਦੇ ਕੋਲੇ, ਤੇ ਅਸੀਂ ਸਾਰੇ ਰਲ ਕੇ ਬਾਈ ਦੁਆਵਾਂ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਵਾਹਿਗੁਰੂ ਦੇ ਅੱਗੇ ਕਿ ਬਾਈ ਸੁਖੀ ਸਾਂਦੀ ਹੋਣ, ਬਾਈ ਹੁਣ ਸਲਾਮਤ ਰਹਿਣ।
ਹਾਂਜੀ, ਵਾਹਿਗੁਰੂ ਮਿਹਰ। ਪੰਜਾਬੀ ਮਾਂ ਭਾਸ਼ਾ ਨੂੰ, ਪੱਗ ਨੂੰ ਕਿੰਨਾ ਪ੍ਰਮੋਟ ਕਰਕੇ ਗਏ ਨੇ ਹੈ ਨਾ। ਅੱਜ ਵੀ ਜੇ ਆਪਾਂ ਗੱਲ ਕਰਦੇ ਹਾਂ, ਹਾਲੀਵੁੱਡ ਤੱਕ ਬਾਈ ਦੀਆਂ ਧੁੰਮਾਂ ਪੈ ਰਹੀਆਂ ਨੇ, ਬਾਲੀਵੁੱਡ ਵਾਲੇ ਝੁੱਕ ਕੇ ਸਲਾਮ ਕਰਦੇ ਨੇ ਵੀ ਹਾਂ ਯਾਰ sidhu moosewala ਕੋਈ ਚੀਜ਼ ਸੀਗੀ। ਜੋ ਫਕਰਾਂ ਨਾਲ ਤੂੰ ਹਾਈ ਕਰੀਆਂ ਵਧੀਆ ਨੀ, ਮੈਥੋਂ ਲਿਖ ਕੇ ਲੈ ਲੈ, ਪਛਤਾਏਂਗੀ ਨੀ, ਪਛਤਾਏਂਗੀ ਨੀ।
ਬਾਈ
ਜ਼ਿਆਦਾਤਰ ਇਹ ਹੁੰਦਾ ਵੀ ਮੁੰਡੇ ਦੀ ਗਲੇ 'ਚ ਖਰਾਸ਼ ਜ਼ਿਆਦਾ ਗਈ ਹੈ ਨਾ, ਆਨੰਦ ਘੱਟ ਮਾਣਦੇ ਹਾਂ ਆਪਾਂ, ਸਗੋਂ ਕਮੀਆਂ ਵੱਧ ਕੱਢਦੇ ਹਾਂ।
ਹੂੰ ਕਮੀਆਂ ਵੱਧ ਕੱਢਦੇ।
ਲਾਈਵ ਸ਼ੋਅ ਜਿੰਨੇ ਕੁ ਆਉਂਦੇ ਨੇ ਲਾਉਂਦੇ ਹਾਂ ਬਾਈ। ਅਤੇ ਜਿੱਦਾਂ ਤੁਸੀਂ ਕਿਹਾ ਸੀਗਾ ਵੀ ਬਜਟ ਮਿਲਦਾ ਕਿ ਨਹੀਂ ਮਿਲਦਾ, ਨਵੇਂ ਆਰਟਿਸਟ ਲਈ ਔਖਾ ਹੁੰਦਾ ਬਈ, ਕਿਉਂਕਿ ਜਿੰਨਾ ਆਪਾਂ ਮੰਗਦੇ ਹਾਂ ਅਗਲਾ ਨਹੀਂ ਦਿੰਦਾ।
ਹੂੰ ਹੂੰ
ਅਗਲਾ ਕਹਿੰਦਾ ਵੀ ਗੀਤ ਕੋਈ ਆਇਆ ਨਹੀਂ ਅਤੇ ਗੱਲਾਂ ਵੱਡੀਆਂ ਕਰਨੀਆਂ ਹੈ ਨਾ।
ਹੂੰ
ਕਿਸੇ ਨੂੰ ਸੁਣਨਾ ਬਹੁਤ ਵੱਡੀ ਗੱਲ ਹੈ ਹੈ ਨਾ।
ਹੂੰ
ਅੱਜ ਕੱਲ੍ਹ ਸੁਣਾਉਣਾ ਹਰੇਕ ਚਾਹੁੰਦਾ ਅਤੇ ਸੁਣਨਾ ਬਹੁਤ ਵੱਡੀ ਗੱਲ ਹੈ, ਕਿਉਂਕਿ ਆਪਣਾ ਸਮਾਂ ਦਿੰਦੇ ਹਾਂ ਆਪਾਂ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅਸੀਂ ਅਕਸਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਹਰ ਰੋਜ਼ ਨਵੇਂ ਕਲਾਕਾਰਾਂ ਨਾਲ ਰੂਬਰੂ ਹੁੰਦੇ ਹਾਂ। ਹਰ ਰੋਜ਼ ਨਵੇਂ ਕਲਾਕਾਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਪਣਾ ਲੱਕ ਬਣਾ ਰਹੇ ਨੇ, ਪਰ ਇੱਕ ਗੱਲ ਕਹੀ ਜਾਂਦੀ ਹੈ ਕਲਾਕਾਰਾਂ ਨੂੰ ਲੈ ਕੇ ਕਿ ਅੱਜ ਕੱਲ੍ਹ ਕਲਾਕਾਰ ਸਿੱਖ ਕੇ ਨਹੀਂ ਆਉਂਦੇ, ਤੇ ਜਦੋਂ ਇਸ ਦੇ ਪੈਰਲਲ ਇਹ ਗੱਲ ਰੱਖੀ ਜਾਂਦੀ ਕਿ ਜਿਹੜੇ ਕਲਾਕਾਰ ਸਿੱਖ ਕੇ ਆਉਂਦੇ ਨੇ ਉਹਨਾਂ ਦੀ ਮਿਊਜ਼ਿਕ ਇੰਡਸਟਰੀ ਜਾਂ ਫਿਰ ਆਮ ਲੋਕ ਕਿੰਨੀ ਕੁ ਕਦਰ ਕਰਦੇ ਨੇ, ਇਹ ਵੀ ਇੱਕ ਸਵਾਲ ਉੱਭਰ ਕੇ ਸਾਹਮਣੇ ਆਉਂਦਾ। ਸੋ ਇਸੇ ਤਰ੍ਹਾਂ ਦਾ ਅੱਜ ਸਾਡੇ ਨਾਲ ਇੱਕ ਕਲਾਕਾਰ ਮੌਜੂਦ ਹੈ ਜਿਹੜਾ ਵੌਇਸ ਆਫ ਪੰਜਾਬ ਦੋ ਹਜ਼ਾਰ ਤੇਈ ਦੇ ਵਿੱਚ ਜਿੱਤਿਆ, ਜਿੱਤਣ ਤੋਂ ਬਾਅਦ ਉਹ ਬੰਦਾ ਅੱਜ ਵੀ ਸਟਰਗਲ ਕਰ ਰਿਹਾ ਹੈ। ਹਾਲਾਂਕਿ ਮੰਨਿਆ ਜਾਂਦਾ ਵੀ ਜਿਹੜੇ ਬੰਦੇ ਛਾਨਣੇ ਦੇ ਵਿੱਚੋਂ ਛਣ ਕੇ ਆਉਂਦੇ ਨੇ ਕਿ ਉਹ ਹੀਰੇ ਹੀ ਹੋਣਗੇ, ਪਰ ਉਹ ਹੀਰੇ ਅੱਜ ਵੀ ਰੁਲ ਰਹੇ ਨੇ। ਕਿਉਂ ਨਹੀਂ ਕਾਮਯਾਬ ਹੋ ਸਕੇ, ਕਾਰਨ ਕੀ ਰਹੇ ਨੇ? ਸੋ ਸਾਡੇ ਨਾਲ ਬਾਈ Pargat Dullewal ਮੌਜੂਦ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਅ, ਸਾਰਿਆਂ ਤੋਂ ਪਹਿਲਾਂ ਜੀ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਬਹੁਤ ਧੰਨਵਾਦ ਕਰਦਾ Awaaz Panjab Tv ਦਾ, ਜਿਨ੍ਹਾਂ ਨੇ ਆਪਣੇ ਇਸ ਭਰਾ ਨੂੰ ਬੋਲਣ ਦਾ ਮੌਕਾ ਦਿੱਤਾ ਜੀ ਤੇ ਮੇਰੇ ਤੱਕ ਪਹੁੰਚ ਕੀਤੀ। ਮੈਂ ਧੰਨਵਾਦ ਕਰਦਾ ਧਰਵੰਤ ਵੀਰੇ ਦਾ ਵੀ।
ਹੂੰ
ਤੇ ਹਾਂਜੀ।
ਜੇ ਬਾਈ ਜੀ, ਅ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਤੁਸੀਂ ਵੌਇਸ ਆਫ ਪੰਜਾਬ ਦਾ ਜਦੋਂ ਕੰਪੀਟੀਸ਼ਨ ਤੁਸੀਂ ਜਿੱਤ ਜਾਂਦੇ ਹੋ, ਉਦੋਂ ਮਨ ਦੇ ਵਿੱਚ ਕੀ ਬਲਬਲੇ ਸੀ ਕਿ ਜੇ ਇਹ ਕੰਪੀਟੀਸ਼ਨ ਜਿੱਤ ਕੇ ਤਾਂ ਕੀ ਬਣ ਜਾਊਗਾ?
ਅ, ਹੁੰਦਾ ਤਾਂ ਵੀਰੇ ਬਹੁਤ ਕੁਛ ਆ ਨਾ ਮਨ ਦੇ ਵਿੱਚ, ਤੇ ਕਿਉਂਕਿ ਉਹ ਜਿੱਤਣਾ ਵੀ ਇੱਕ ਬਹੁਤ ਵੱਡੀ ਗੱਲ ਹੈ।
ਹੂੰ ਹੂੰ
ਜਦੋਂ ਤੁਸੀਂ ਦੇਖਦੇ ਹੋ ਵੀ ਉੱਥੇ ਹਜ਼ਾਰ ਪੰਦਰਾਂ ਸੌ ਬੱਚਾ ਪੰਜਾਬ ਦੇ ਵਿੱਚੋਂ ਹੈ ਨਾ ਆਉਂਦਾ, ਤਾਂ ਉਹਦੇ ਵਿੱਚੋਂ ਤੁਸੀਂ ਦੂਸਰਾ ਸਥਾਨ ਪ੍ਰਾਪਤ ਕਰਦੇ ਹੋ, ਤੇ ਇਹ ਵੀ ਇੱਕ ਬਹੁਤ ਵੱਡੀ ਮੈਂ ਸਮਝਦਾ ਅਚੀਵਮੈਂਟ ਹੈ ਹੈ ਨਾ।
ਹੂੰ
ਤੇ ਕਈ ਲੋਕ ਇਹ ਸਮਝਦੇ ਨੇ ਉਹਦੇ ਵਿੱਚ ਵੀ ਸਿਫਾਰਿਸ਼ ਚੱਲਦੀ ਹੈ ਜਾਂ ਪੈਸਾ ਚੱਲਦਾ। ਤੇ ਜੇ ਗੱਲ ਕਰੀਏ ਸਿਫਾਰਿਸ਼ ਜਾਂ ਪੈਸੇ ਦੀ, ਤਾਂ ਅਸੀਂ ਉਹਨਾਂ ਪਰਿਵਾਰਾਂ ਨੂੰ ਬਿਲੋਂਗ ਕਰਦੇ ਹਾਂ ਵੀ ਨਾ ਤਾਂ ਮੇਰੇ ਬਾਪੂ ਦੀ ਕਿਸੇ ਮੰਤਰੀ ਨਾਲ ਬਣਦੀ ਹੈ ਤੇ ਨਾ ਹੀ ਆਪਾਂ ਕੋਈ ਵੈਲ ਸੈਟਲਡ ਆ ਹੈ ਨਾ, ਵੀ ਵਧੀਆ ਖਾਂਦੇ ਪੀਂਦੇ ਹਾਂ ਵੀ, ਤਾਂ ਉਸ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਵੀ ਜਿੱਥੇ ਸਟਰਗਲ ਨੂੰ ਬਹੁਤ ਵੱਡੀ ਚੀਜ਼ ਮੰਨਿਆ ਜਾਂਦਾ ਹੈ ਨਾ।
ਹੂੰ
ਮੇਰੇ ਪਾਪਾ ਅੱਜ ਵੀ ਗੁਰੂ ਘਰ ਦੇ ਵਿੱਚ ਜੋਬ ਕਰਦੇ ਨੇ, ਡਾਲੀ ਦੀ ਸੇਵਾ ਕਰਦੇ ਨੇ। ਤੇ ਮੈਂ ਇਹ ਚੀਜ਼ ਮੰਨਦਾ ਵੀ ਜਦੋਂ ਮੈਂ ਜਿੱਤਿਆ ਨਾ, ਅ, ਮੇਰੇ ਫਾਦਰ ਸਾਹਿਬ ਦੀ ਜੋ ਸੇਵਾ ਕੀਤੀ ਹੋਈ ਹੈ ਗੁਰੂ ਘਰ ਦੇ ਵਿੱਚ, ਜਾਂ ਜੋ ਮੇਰੇ ਮਾਤਾ ਪਿਤਾ ਦੀ ਸੇਵਾ ਕੀਤੀ ਹੋਈ ਆ, ਉਹਨਾਂ ਦੀ ਸੇਵਾ ਸਦਕੇ ਮੈਂ ਇਹ ਜਿਹੜਾ ਸੀਗਾ ਪ੍ਰੋਗਰਾਮ ਜਿੱਤਿਆ ਹੈ ਨਾ, ਜੋ ਸੀਗਾ ਇਹ ਵਿਨਰ ਬਣਿਆ ਮੈਂ। ਤੇ ਹੁਣ ਵੀ ਚੱਲ ਰਿਹਾ।
ਬਾਈ ਜਿਹੜਾ ਗਾਣਾ ਤੁਸੀਂ ਉਦੋਂ ਆਪਾਂ ਕਹਿ ਲਈਏ ਕਿ ਜਦੋਂ ਐਂਟਰੀ ਵਾਸਤੇ ਸੁਣਾਇਆ ਸੀ, ਜਦੋਂ ਤੁਸੀਂ ਉਹਦਾ ਦਿੰਦੇ ਹੁੰਦੇ ਨੇ ਜਿਹੜਾ ਪਾਰਟੀਸਪੇਟ ਪਾਰਟੀਸਪੇਟ ਵਾਸਤੇ ਪਹਿਲੀ ਵਾਰੀ ਐਂਟਰੀ ਦਿੰਦੇ ਹੁੰਦੇ ਨੇ, ਤੇ ਉਦੋਂ ਕਿਹੜਾ ਗਾਣਾ ਸੀ ਤੁਸੀਂ ਪਾਰਟੀਸਪੇਟ ਤੇ ਸੁਣਾਇਆ ਸੀ ਜਿਹੜਾ?
ਅ, ਵੀਰੇ ਉੱਥੇ ਨਾ ਅ, ਇੱਕ ਤਾਂ ਪਹਿਲਾਂ ਮੇਨ ਜੱਜਾਂ ਤੋਂ ਪਹਿਲਾਂ ਇੱਕ ਅ, ਸਰ ਬਿਠਾਏ ਹੁੰਦੇ ਨੇ ਹੈ ਨਾ, ਜੋ ਵੀਹ ਪੱਚੀ ਬੰਦਿਆਂ ਦੇ ਵਿੱਚੋਂ ਪੰਜ ਜਾਂ ਤਿੰਨ ਜਣਿਆਂ ਦੀ ਚੋਣ ਕਰਦੇ ਨੇ।
ਹੂੰ
ਠੀਕ ਹੈ, ਇੱਕ ਤਾਂ ਹੋ ਗਿਆ ਦੁੱਧ, ਉਦੋਂ ਬਾਅਦ ਆ ਗਿਆ ਉਹਦੇ 'ਤੇ ਮਲਾਈ, ਮਲਾਈ ਤੋਂ ਬਾਅਦ ਬਣਦਾ ਮੱਖਣ, ਮੱਖਣ ਲਾ ਲਓ, ਘਿਓ ਲਾ ਲਓ ਹੈ ਨਾ।
ਹੂੰ। ਹੂੰ ਹੂੰ
ਤਾਂ ਇਸ ਤਰ੍ਹਾਂ ਚੋਣ ਕੀਤੀ ਜਾਂਦੀ ਹੈ।
ਹੂੰ।
ਜਦੋਂ ਮੈਂ ਪਹਿਲੇ ਗੀਤ ਸੁਣਾਏ ਸੀਗੇ, ਪਹਿਲਾਂ ਮੈਂ ਸੁਣਾਇਆ ਸੀਗਾ ਛੱਲਾ, ਮਾਨ ਸਾਹਿਬ ਦਾ ਕਹਿ ਸਕਦੇ ਜਾਂ ਆਪਣਾ ਪੁਰਾਤਨ ਗੀਤ ਹੈ, ਅ, ਲੋਕ ਗੀਤ ਹੈ ਹੈ ਨਾ ਛੱਲਾ, ਮੈਂ ਉਹ ਸੁਣਾਇਆ ਸੀਗਾ।
ਹੂੰ
ਫਿਰ ਉਹ ਕਹਿੰਦੇ ਵੀ ਹੋਰ ਕੋਈ ਲੋਕ ਗੀਤ, ਫਿਰ ਮੈਂ ਸੁਣਾਈ ਜੁਗਣੀ ਜੀ ਹੈ ਨਾ, ਜੁਗਣੀ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਹੈ, ਆਪਣੀ ਗੁਰਮੀਤ ਬਾਬਾ ਜੀ ਦੀ ਹੋ ਗਈ, ਆਪਣੇ ਸਵਰਗਵਾਸੀ ਸੁਰ ਸੁਰਜੀਤ ਬਿੰਦਰਖੀਆ ਸਾਹਿਬ, ਉਹਨਾਂ ਦੀ ਬਹੁਤ ਮਸ਼ਹੂਰ ਸੀ ਜੁਗਣੀ, ਉਹ ਸੁਣਾਇਆ ਮੈਂ। ਫਿਰ ਨਿਰਵੈਰ ਬਾਈ ਨੂੰ ਬੜਾ ਸੁਣਿਆ ਮੈਂ, ਅੱਜ ਕੱਲ੍ਹ ਦਾ ਸਾਰਾ ਯੂਥ ਬਾਈ ਨੂੰ ਸੁਣਦਾ ਹੈ ਨਾ। ਨਿਰਵੈਰ ਬਾਈ ਦਾ ਗਾਣਾ ਇੱਕ ਬੜਾ ਮਕਬੂਲ ਹੋਇਆ ਸੀ, ਹਵਾਵਾਂ, ਉਹ ਸੁਣਾਇਆ ਸੀਗਾ ਮੈਂ। ਅਤੇ ਮੇਨ ਜੱਜਾਂ ਦੇ ਸਾਹਮਣੇ ਮੈਂ ਜੁਗਨੀ ਸੁਣਾਈ ਸੀਗੀ। ਸਚਨ ਊਜਾ ਸਾਹਿਬ ਦਾ ਗੀਤ ਬੜਾ ਮਕਬੂਲ ਹੋਇਆ ਸੀਗਾ ਕਲਾਸਮੇਟ, ਮੈਂ ਉਹ ਵੀ ਸੁਣਾਇਆ ਸੀਗਾ ਜੀ।
ਹੂੰ ਬਾਈ ਇੱਕ ਵਾਰੀ ਸਾਨੂੰ ਗਾਣਾ ਜ਼ਰੂਰ ਸੁਣਾ ਦਿਓ, ਰੰਗ ਜਾਂ ਮਾਹੌਲ ਜਿਹਾ ਬੰਨ ਲਈਏ, ਫਿਰ ਆਪੇ ਅੱਗੇ ਗੱਲਾਂ ਬਾਤਾਂ ਕਰ। ਕਲਾਸਮੇਟ ਗਾਣਾ ਜ਼ਰੂਰ ਸੁਣਾ ਦਿਓ ਯਾਰ।
ਹਾਂਜੀ, ਮੇਰਾ ਮਨ ਤਾਂ ਵੈਸੇ ਹੋਰ ਸੁਣਾਉਣ ਦਾ ਸੀਗਾ, ਕਿਉਂਕਿ ਮੇਰਾ ਇੱਕ ਗੀਤ ਆਇਆ ਹੋਇਆ ਸਰਦਾਰੀਆਂ ਜੀ। ਮੈਂ ਜਦੋਂ ਆਪਣੀ ਕੈਰੀਅਰ ਦੀ ਸ਼ੁਰੂਆਤ ਕਹਿ ਸਕਦੇ ਹਾਂ, ਦੂਜਾ ਗੀਤ ਮੇਰਾ ਸੀਗਾ ਸਰਦਾਰੀਆਂ, ਗੁਰਸੇਵਕ ਲੰਬੀ ਜੀ ਦੁਆਰਾ ਲਿਖਿਆ ਗਿਆ ਸੀਗਾ, ਕਲਮਬੱਧ ਉਹਨਾਂ ਦੁਆਰਾ ਕੀਤਾ ਗਿਆ ਸੀਗਾ। ਮੈਂ ਉਹ ਵੀ ਸੁਣਾਊਂਗਾ, ਪਰ ਜਿਵੇਂ ਤੁਸੀਂ ਕਿਹਾ ਹਨਾ ਪ੍ਰੋਗਰਾਮ ਦੀ ਸ਼ੁਰੂਆਤ, ਤਾਂ ਮੈਂ ਲੋਕ ਗੀਤ ਰਾਹੀਂ ਹੀ ਕਰ ਦਿੰਦਾ ਗਾ। ਹੋ ਜਾਵੋ ਨੀ ਕੋਈ ਮੋੜ ਲਿਆਵੋ, ਹੋ ਮੇਰੇ ਨਾਲ ਗਿਆ ਅੱਜ ਲੜਕੇ, ਹੋ ਅੱਲਾ ਕਰੇ ਜੇ ਆ ਜਾਵੇ ਸੋਹਣਾ, ਹਾਂ ਤੇ ਦੀਆਂ ਜਾਨ ਕਦਮਾਂ ਵਿੱਚ ਧਰ ਕੇ, ਹੋਦੀਆਂ ਜਾਨ ਕਦਮਾਂ ਵਿੱਚ ਧਰ ਕੇ, ਹੋ ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ, ਵੇ ਪੁੱਤਰ ਮਿੱਠੜੇ ਮੇਵੇ, ਵੇ ਧੀਆਂ ਮਿੱਠੜੇ ਮੇਵੇ, ਵੇ ਅੱਲਾ ਸਭ ਨੂੰ ਦੇਵੇ, ਵੇ ਗੱਲ ਸੁਣ ਛੱਲਿਆ ਕਾਵਾਂ, ਵੇ ਮਾਵਾਂ ਠੰਡੀਆਂ ਛਾਵਾਂ, ਕਾਵਾਂ ਵੇ ਸੁਣ ਕਾਵਾਂ, ਕਾਵਾਂ ਵੇ ਸੁਣ ਕਾਵਾਂ। ਜਾਂਦਾ ਹੋਇਆ ਦੱਸ ਨਾ ਗਿਆ, ਜਾਂਦਾ ਹੋਇਆ ਦੱਸ ਨਾ ਗਿਆ, ਵੇ ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ, ਕਾਵਾਂ ਵੇ ਸੁਣ ਕਾਵਾਂ।
ਵਾਹ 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 ਬਾਈ, ਬਹੁਤ ਵਧੀਆ। ਸੱਚੀ ਮੇਰੀ ਫਰਮਾਇਸ਼ ਪੂਰੀ ਕਰਨ ਦੇ ਲਈ ਤੁਹਾਡਾ ਧੰਨਵਾਦ ਵੀ ਆ, ਤੇ ਸੱਚੀ ਸਵਾਦ ਆ ਗਿਆ ਸੁਣ ਕੇ, ਜਿਹੜਾ ਕਹਿੰਦੇ ਨਾ ਪੰਜਾਬੀ 'ਚ ਵੀ ਸਵਾਦ ਆ ਗਿਆ ਬਾਈ ਸੁਣ ਕੇ।
ਧੰਨਵਾਦ।
ਤੇ ਬਾਈ ਜਦੋਂ ਫਿਰ ਕੰਪੀਟੀਸ਼ਨ ਦੇ ਵਿੱਚ ਜਾਂਦੇ ਹੋ, ਕੰਪੀਟੀਸ਼ਨ ਹਾਰਡ ਹੁੰਦਾ ਜਾਂਦਾ ਅੱਗੇ ਅੱਗੇ, ਤੇ ਕਿਸ ਤਰ੍ਹਾਂ ਫਿਰ ਤਿਆਰੀ ਕਿਸ ਤਰ੍ਹਾਂ ਚੱਲਦੀ ਸੀ?
ਹਾਂਜੀ ਬਾਈ। ਬਾਈ ਜਿਹੜੀ ਪਹਿਲੀ ਤਿਆਰੀ ਸੀਗੀ ਹੈ ਨਾ, ਜਦੋਂ ਅਸੀਂ ਗਏ ਹਾਂ ਉੱਥੇ, ਤਾਂ ਸਾਡੇ ਉਸਤਾਦ ਪ੍ਰੋਫੈਸਰ ਵੇ ਵਿਵੇਕ ਮਹਾਜਨ ਜੀ, ਜੋ ਸਾਡੇ ਮੈਂਟੋਰ ਸੀਗੇ ਹੈ ਨਾ, ਉਹਨਾਂ ਦੀ ਡਿਊਟੀ ਲਾਈ ਜਾਂਦੀ ਆ ਵੀ ਇਹ ਕਿਹੜੀ ਚੀਜ਼ ਗਾ ਸਕਦਾ ਹੈ ਨਾ, ਬੱਚਿਆਂ ਦੇ ਵਿੱਚ ਕਾਬਲੀਅਤ ਦੇਖੀ ਜਾਂਦੀ ਹੈ।
ਹੂੰ
ਜਿੱਦਾਂ ਮੇਰਾ ਫੋਕ ਗਲਾ ਸੀਗਾ, ਤਾਂ ਮੈਂ ਫੋਕ ਨੂੰ ਰੀਪ੍ਰਜੈਂਟ ਕਰਦਿਆ ਸੀਗਾ। ਅਸੀਂ ਤਾਂ ਵੈਸੇ ਕੌਣ ਹੁੰਦੇ ਫੋਕ ਨੂੰ ਰੀਪ੍ਰਜੈਂਟ ਕਰਨ ਵਾਲੇ, ਫੋਕ ਨੇ ਸਾਨੂੰ ਰੀਪ੍ਰਜੈਂਟ ਕੀਤਾ ਹੈ ਨਾ।
ਤਾਂ ਮੇਰੀ ਵੋਕਲ ਟੋਨ ਜਿਹੜੀ ਸੀਗੀ ਉਹ ਫੋਕ ਸੀਗੀ। ਤਾਂ ਮੈਂ ਜਿੰਨੇ ਵੀ ਗੀਤ ਗਾਏ ਨੇ ਵੋਇਸ ਆਫ ਪੰਜਾਬ ਦੇ ਵਿੱਚ, ਜਾਂ ਹੁਣ ਵੀ ਮੈਂ ਜਿੰਨੇ ਵੀ ਗੀਤ ਗਾਉਂਦਾ, ਮੈਂ ਫੋਕ ਨੂੰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰਦਾ ਗਾ। ਤਾਂ ਉੱਥੇ ਮੈਂ ਕਾਫੀ ਸਾਰੇ ਗੀਤ ਜਿਵੇਂ ਜਿੰਦੂਆ ਗਾਇਆ ਸੀਗਾ, ਜੁਗਨੀ ਗਾਈ ਸੀਗੀ, ਮਿਰਜ਼ਾ ਗਾਇਆ ਸੀਗਾ, ਹੈ ਨਾ। ਜਿੰਨੇ ਵੀ ਆਪਣੇ ਲੋਕ ਗੀਤ ਨੇ ਮੈਂ ਉਹ ਪਰਫੋਰਮ ਕਰਨ ਦੀ ਉੱਥੇ ਕੋਸ਼ਿਸ਼ ਕੀਤੀ ਸੀਗੀ।
ਬਾਈ ਜੀ, ਤੁਹਾਡਾ ਪਹਿਲਾ ਜਿਹੜਾ ਆਪਣਾ ਤੁਸੀਂ ਗਾਣਾ ਦੱਸ ਰਹੇ ਸੀ ਵੀ ਆਪਣਾ ਤੁਸੀਂ ਆਫੀਸ਼ੀਅਲ ਤੌਰ ਤੇ ਪਹਿਲਾ ਗਾਣਾ ਜਾਂ ਕੋਈ ਧਾਰਮਿਕ ਸ਼ਬਦ ਕਿਹੜਾ ਰਿਲੀਜ਼ ਕੀਤਾ?
ਵੱਡੇ ਬਾਈ, ਮੇਰਾ ਪਹਿਲਾ ਗੀਤ ਤਾਂ ਪੀਟੀਸੀ ਪੰਜਾਬੀ ਵੱਲੋਂ ਹੀ ਕੀਤਾ ਗਿਆ ਸੀਗਾ ਜੀ, ਸਰਗੀ, ਹੈ ਨਾ। ਉਹ ਬੜਾ ਸੋਹਣਾ ਗੀਤ ਸੀਗਾ, ਬਾਈ ਹਰਪ ਨੇ ਲਿਖਿਆ ਹੋਇਆ ਸੀ, ਹਰਪ ਹੰਜਰਾ ਬਾਈ ਨੇ।
ਹੂੰ
ਅਤੇ ਜਿਹੜਾ ਦੂਜਾ ਗੀਤ ਆਇਆ ਸੀ, ਮੈਂ ਦੱਸਿਆ ਸੀਗਾ ਵੀ ਸਰਦਾਰੀਆਂ ਗੀਤ, ਉਹ ਡਾਕਟਰ ਗੁਰਸੇਵਕ ਲੰਬੀ ਜੀ ਸਾਡੇ ਪ੍ਰੋਫੈਸਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹਨਾਂ ਦੁਆਰਾ ਕਲਮਬੱਧ ਕੀਤਾ ਗਿਆ ਸੀਗਾ ਅਤੇ ਉਹਦੇ ਬੋਲ ਕੁਛ ਇਸ ਤਰ੍ਹਾਂ ਨੇ। ਹੂੰ ਹੋ ਸਭ ਤੋਂ ਪਿਆਰਾ ਜੀ ਸਾਡਾ ਪੰਥ ਖਾਲਸਾ, ਜੱਗ ਤੋਂ ਨਿਆਰਾ ਜੀ ਸਾਡਾ ਪੰਥ ਖਾਲਸਾ, ਇਸ ਤੱਥ ਦੀ ਗਵਾਹੀ ਕਾਇਨਾਤ ਭਰਦੀ, ਸਾਨੂੰ ਐਵੇਂ ਨਹੀਂ ਐਵੇਂ ਨਹੀਂ ਉਹ ਦੁਨੀਆ ਸਲਾਮ ਕਰਦੀ, ਸਾਨੂੰ ਐਵੇਂ ਨਹੀਂ।
ਵਾਹ, ਜਿੰਨੇ ਮੈਂ ਕਹਿੰਦਾ ਬੋਲ ਨੇ, ਜਦੋਂ ਤੁਸੀਂ ਬੋਲਦੇ ਹੋ ਉਦੋਂ ਲੂੰ ਕੰਡੇ ਖੜੇ ਹੁੰਦੇ ਨੇ ਬਾਈ, ਕਿਉਂਕਿ ਗੱਲ ਜਿੱਥੇ ਪੰਜਾਬ ਦੀ ਆਉਂਦੀ ਹੈ ਉਦੋਂ ਸਾਡੇ ਅੰਦਰੋਂ ਇੱਕ ਲਹਿਰ ਪੈਦਾ ਹੁੰਦੀ ਹੈ ਪੰਜਾਬ ਦੀ ਗੱਲ ਸੁਣ ਕੇ ਕਿ ਹਾਂ, ਜਦੋਂ ਪੰਥ ਖਾਲਸੇ ਦੀ ਗੱਲ ਹੁੰਦੀ ਹੈ ਕਿ ਪੰਥ ਖਾਲਸੇ ਦੇ ਨਾਂ 'ਤੇ ਸਾਡੇ ਅੰਦਰੋਂ ਹੀ ਜਿਹੜੀ ਇੱਕ ਐਨਰਜੀ ਬਣਦੀ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ ਬਾਈ, ਬਿਲਕੁਲ ਜੀ।
ਅਤੇ ਬਾਈ, ਜਦੋਂ ਫਿਰ ਇਸ ਤਰ੍ਹਾਂ ਸ਼ੁਰੂਆਤ ਕਰ ਲੈਂਦੇ ਹੋ ਤੁਸੀਂ ਆਪਣੇ ਸਫ਼ਰ ਦੀ, ਤਾਂ ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਕਿ ਜਿਹੜੇ ਕਲਾਕਾਰ ਨੇ ਅਸਲ 'ਚ ਉਹਨਾਂ ਨੂੰ ਇੰਡਸਟਰੀ ਮੌਕਾ ਨਹੀਂ ਦਿੰਦੀ ਜਾਂ ਫਿਰ ਪ੍ਰੋਡਿਊਸਰ ਨੇ ਜਿਹੜੇ ਉਸ ਤਰ੍ਹਾਂ ਦੀ ਸਪੋਰਟ ਨਹੀਂ ਕਰਦੇ, ਕਿਉਂਕਿ ਜਿਹੜੇ ਤੁਸੀਂ ਜਿਵੇਂ ਇੱਕ ਛਾਨਣੇ ਦੇ ਵਿੱਚੋਂ ਲੰਘ ਕੇ ਆਏ ਹੋ, ਪਰ ਅੱਜ ਕੱਲ੍ਹ ਜਿਹੜੇ ਆਪਾਂ ਕਲਾਕਾਰ ਦੇਖ ਰਹੇ ਹਾਂ ਉਹਨਾਂ ਨੂੰ ਕੋਈ ਲੋੜ ਨਹੀਂ ਪੈਂਦੀ ਰਾਗ ਦੀ, ਕੋਈ ਲੋੜ ਨਹੀਂ ਪੈਂਦੀ ਸੁਰ ਦੀ, ਕੁਛ ਪਤਾ ਨਹੀਂ ਲੱਗਦਾ, ਆਟੋ ਟਿਊਨ ਸਭ ਕੁਛ ਬਣਾਈ ਜਾਂਦਾ।
ਬਿਲਕੁਲ ਬਾਈ, ਇਹ ਵੀ ਗੱਲ ਹੈਗੀ ਆ ਨਾ ਵੀ ਜਿੱਦਾਂ ਆਟੋ ਟਿਊਨ ਦਾ ਵੀ ਜ਼ਮਾਨਾ ਹੈਗਾ ਗਾ, ਅਤੇ ਪਰ ਮੈਂ ਇਹ ਚੀਜ਼ ਵੀ ਮੰਨਦਾ ਵੀ ਤੁਸੀਂ ਖੁਦ ਐਫਰਟ ਕਿੰਨਾ ਕੁ ਕਰਦੇ ਹੋ, ਹੈ ਨਾ।
ਹੂੰ
ਪ੍ਰੋਡਿਊਸਰ ਪੈਸਾ ਲਾ ਸਕਦਾ ਤੁਹਾਡੇ 'ਤੇ, ਪ੍ਰੋਡਿਊਸਰ ਵੀ ਉਹਦੇ 'ਤੇ ਪੈਸਾ ਲਾਊਗਾ ਨਾ ਜਿਹਦੇ ਤੋਂ ਅਗਲੇ ਨੂੰ ਲੱਗਦਾ ਹੁੰਦਾ ਵੀ ਹਾਂ ਇਹ ਮੇਰਾ ਪੈਸਾ ਵਾਪਸ ਕਰ ਸਕਦਾ ਗਾ।
ਹੂੰ
ਅਤੇ ਮੈਨੂੰ ਕਾਫੀ ਆਫਰਸ ਆਈਆਂ ਨੇ, ਪਰ ਉਹਦੇ ਵਿੱਚ ਕੀ ਸੀਗਾ ਵੀ ਇੱਕ ਤਾਂ ਬੌਂਡ ਬਹੁਤ ਟਾਈਮ ਦਾ ਸੀਗਾ, ਅਤੇ ਜੇ ਆਪਾਂ ਗੱਲ ਕਰੀਏ ਬਾਉਂਡੇਸ਼ਨ ਦੀ ਤਾਂ ਆਪਾਂ ਅਕਸਰ ਹੀ ਅਖਬਾਰਾਂ ਵਿੱਚ ਵੀ ਵੇਖਿਆ, ਜਿੰਨੇ ਵੀ ਆਰਟਿਸਟ ਨੇ ਹੈ ਨਾ, ਤਾਂ ਬੌਂਡ ਦੇ ਵਿੱਚ ਕਈ ਵਾਰੀ ਹਾਂਜੀ ਲੜਾਈਆਂ ਲੜਾਈਆਂ ਹੁੰਦੀਆਂ ਨੇ ਨਾ।
ਹੂੰ ਬਾਅਦ 'ਚ ਲੜਾਈਆਂ ਪੈਂਦੀਆਂ ਫਿਰਦੀਆਂ ਹੁੰਦੀਆਂ ਨੇ। ਹਾਂ।
ਤਾਂ ਮੈਂ ਇਵੇਂ ਨਹੀਂ ਕਹਿੰਦਾ ਵੀ ਕਿਸੇ ਨੇ ਅਪਰੋਚ ਨਹੀਂ ਕੀਤੀ, ਅਪਰੋਚ ਹੁਣ ਵੀ ਹੁੰਦੀ ਹੈ, ਪਰ ਕਈ ਵਾਰੀ ਕੀ ਹੁੰਦਾ ਨਾ, ਚੰਗੀ ਡੀਲ ਮਿਲਣ 'ਚ ਤੁਹਾਨੂੰ ਸਮਾਂ ਲੱਗ ਜਾਂਦਾ ਗਾ। ਅਤੇ ਮੈਨੂੰ ਲੱਗਦਾ ਵੀ ਹਜੇ ਪਰਮਾਤਮਾ ਨੇ ਮੇਰੇ ਲਈ ਚਾਹਿਆ ਨਹੀਂ ਹੈਗਾ ਵੀ ਮੇਰਾ ਸਮਾਂ ਆਵੇ, ਪਰ ਉਹਦੇ ਘਰ ਦੇਰ ਜ਼ਰੂਰ ਆ, ਅੰਧੇਰ ਨਹੀਂ ਹੈਗਾ।
ਹਨਾ। ਤੇ ਮਹਾਰਾਜ ਨੇ ਚਾਹਿਆ ਤਾਂ ਜ਼ਰੂਰ ਕਿਸੇ ਟਾਈਮ।
ਮਤਲਬ ਆਉਣ ਵਾਲੇ ਸਮੇਂ 'ਚ ਅਸੀਂ ਬਾਈ ਪ੍ਰਗਟ ਹੋਰਾਂ ਨੂੰ ਇੱਕ ਵੱਡੇ ਸੁਪਰਸਟਾਰ ਦੇ ਰੂਪ 'ਚ ਦੇਖਾਂਗੇ। ਪਰ ਕਿਤੇ ਨਾ ਕਿਤੇ ਅਸੀਂ ਇਹ ਨਾ ਇੰਟਰਵਿਊਜ਼ ਦੇ ਰਾਹੀਂ ਇਹ ਜ- ਜ਼ਰੂਰ ਚਾਹੁੰਦੇ ਹੁੰਦੇ ਆ ਕਿ ਜਿਹੜੇ ਯਾਰ ਅਸਲੀ ਕਲਾਕਾਰ ਨੇ, ਜਿਹੜੇ ਲੋਕ ਮਿਹਨਤਾਂ ਕਰਦੇ ਨੇ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਈਏ, ਕਿਉਂਕਿ ਸਾਡਾ ਫਰਜ਼ ਹੈ ਅਸੀਂ ਸਪੋਰਟ ਕਰੀਏ, ਲੋਕ ਸਪੋਰਟ ਕਰਨ, ਤਾਂ ਕਿ ਜਿਹੜਾ ਇੱਕ ਪੱਤੇ ਓਹਲੇ ਬੇਰ ਜਿਹੜਾ ਅਸੀਂ ਕਹਿ ਦਿੰਦੇ ਹੁੰਦੇ ਆ ਵੀ ਉਹਨੂੰ ਬਾਹਲਾ ਦੇਰ ਉਹ ਪੱਤੇ ਓਹਲੇ ਨਾ ਰਹੇ, ਤਾਂ ਕਿ ਪੱਕ ਕੇ ਪੱਕਣ ਤੋਂ ਬਾਅਦ ਖਾਣ ਲਾਇਕ ਹੀ ਨਾ ਰਹੇ। ਸੋ ਅਸੀਂ ਇਹ ਚਾਹੁੰਦੇ ਹਾਂ ਵੀ ਪੱਕ ਕੇ ਘੱਟੋ ਘੱਟ ਕਿਸੇ ਦੇ ਮੂੰਹ 'ਚ ਪੈ ਜਾਵੇ। ਬਾਈ ਜੀ, ਇਹ ਕਿਵੇਂ ਦੇਖਦੇ ਹੋ ਕਿ ਜਦੋਂ ਕਲਾਕਾਰ ਨੇ ਜਿਹੜੇ ਇੰਡਸਟਰੀ ਦੇ ਵਿੱਚ ਅੱਜ ਕੱਲ੍ਹ ਜਿਹੜੇ ਕਲਾਕਾਰ ਨੇ ਉਹ ਅੰਗਰੇਜ਼ੀ ਨੂੰ ਬਹੁਤ ਵੜਨ ਲੱਗ ਪਏ, ਅੰਗਰੇਜ਼ੀ ਦੇ ਸ਼ਬਦ ਬਹੁਤ ਆਉਣ ਲੱਗ ਪਏ, ਈਵਨ ਕਿ ਗਾਲਾਂ ਨੇ ਜਿਹੜੀਆਂ ਅੰਗਰੇਜ਼ੀ ਦੇ ਵਿੱਚ ਸਿੱਧੇ ਸਿੱਧੇ ਤੌਰ ਤੇ ਗੀਤਾਂ ਦੇ ਵਿੱਚ ਕੱਢੀਆਂ ਜਾਣ ਲੱਗ ਪਈਆਂ ਨੇ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅ, ਦੇਖੋ ਬਈ, ਹੈ ਤੇ ਇਹ ਮਾੜੀ ਗੱਲ ਹੀ ਆ ਹਨਾ।
ਹੂੰ
ਜੇ ਆਪਾਂ ਪੰਜਾਬੀ ਵਿਰਾਸਤ ਦੀ ਗੱਲ ਕਰਦੇ ਹਾਂ ਜਾਂ ਪੰਜਾਬੀ ਸੱਭਿਆਚਾਰ ਦੀ ਗੱਲ ਕਰਦੇ ਹਾਂ, ਤਾਂ ਬਹੁਤ ਚੰਗੇ ਆਰਟਿਸਟ ਵੀ ਨੇ, ਜਿੱਦਾਂ ਅ, ਬਾਈ ਰਣਜੀਤ ਬਾਵਾ ਹੋ ਗਈ, ਤਾਂ ਬਾਈ Rajveer ਜਵੰਦਾ ਹੋ ਗਈ, ਜਿਨ੍ਹਾਂ ਦੇ ਬਹੁਤ ਸਾਰੇ ਗਾਣੇ ਅ, ਕਮਾਲ ਨੇ।
ਹੂੰ ਹੂੰ ਹੂੰ।
ਡਾਕਟਰ ਸਤਿੰਦਰ ਸਰਤਾਜ ਜੀ ਹੋ ਗਏ ਤੇ ਹੋਰ ਵੀ ਬਹੁਤ ਸਾਰੇ ਨਾਮੀ ਆਰਟਿਸਟ ਨੇ, ਮੈਂ ਸ਼ਾਇਦ ਨਾਮ ਭੁੱਲਦਾ ਹੋਵਾਂ ਨਾ।
ਹੂੰ ਹੂੰ।
ਤਾਂ ਸਾਡੇ ਕਲਾ
ਬਾਈ ਬਾਈ ਇੱਕ ਇੱਕ ਮੈਂ ਗੱਲ ਕਹਿਣਾ ਚਾਹੂੰਗਾ, ਬਾਈ Rajveer ਜਵੰਦਾ ਹੋਰਾਂ ਬਾਰੇ ਖਬਰ ਆ ਰਹੀ ਹੈ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਹਿਮਾਚਲ ਦੇ ਕੋਲੇ, ਤੇ ਅਸੀਂ ਸਾਰੇ ਰਲ ਕੇ ਬਾਈ ਦੁਆਵਾਂ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਵਾਹਿਗੁਰੂ ਦੇ ਅੱਗੇ ਕਿ ਬਾਈ ਸੁਖੀ ਸਾਂਦੀ ਹੋਣ, ਬਾਈ ਹੁਣ ਸਲਾਮਤ ਰਹਿਣ, ਕਿਉਂਕਿ ਜਿਹੜੀਆਂ ਖਬਰਾਂ ਜਿਸ ਤਰ੍ਹਾਂ ਦੀਆਂ ਮੀਡੀਆ ਦੇ ਵਿੱਚ ਅਸੀਂ ਸੁਣ ਰਹੇ ਹਾਂ, ਬਹੁਤ ਦਿਲ ਨੂੰ ਦੁੱਖ ਹੁੰਦਾ ਸੁਣ ਕੇ ਕਿ ਬਾਈ ਦਾ ਬ੍ਰੇਨ ਡੈੱਡ ਹੋ ਗਿਆ ਜਾਂ ਇਸ ਤਰ੍ਹਾਂ ਦੀਆਂ ਖਬਰਾਂ ਸੁਣ ਰਹੇ ਹਾਂ।
ਹਾਂਜੀ ਵਾਹਿਗੁਰੂ ਮਿਹਰ ਕਰੇ।
ਮੈਂ ਕਹਿੰਦਾ ਵੀ ਇਹ ਖਬਰ ਝੂਠੀ ਹੋਵੇ, ਵਾਹਿਗੁਰੂ ਵੀਰ Rajveer ਜਵੰਦੇ ਨੂੰ ਤੰਦਰੁਸਤੀਆਂ ਬਖਸ਼ਣ। ਬਾਈ ਤੁਸੀਂ ਵੀ ਸਾਰੇ ਦੁਆਵਾਂ ਕਰਿਓ। ਬਾਈ ਜੀ, ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਆ, ਉਹਦੇ ਵਿੱਚ ਕਿੰਨਾ ਕੁ ਬਦਲਾਅ ਦੇਖਦੇ ਹੋ ਤੁਸੀਂ ਇਹਨਾਂ ਚੀਜ਼ਾਂ ਜਦੋਂ ਤੋਂ ਤੁਸੀਂ ਗਾਉਣ ਲੱਗੇ ਹੋ ਤੇ ਅੱਜ ਦਾ ਸਮਾਂ ਜਿਹੜਾ?
ਜੀ ਵੀਰੇ, ਬਾਈ ਬਦਲਾਵ ਤੇ ਅ, ਬਹੁਤ ਆ ਚੁੱਕਿਆ ਹਨਾ।
ਹੂੰ
ਜੇ ਗੱਲ ਕਰੀਏ ਹੁਣ ਦੇ ਸਮੇਂ ਦੀ ਤਾਂ ਨਿੱਤ ਜਿਹੜਾ ਮਿਊਜ਼ਿਕ ਵੀ ਬਦਲਦਾ, ਲਿਰਿਕਸ ਵੀ ਬਦਲਦੇ ਨੇ ਹਨਾ, ਤਾਂ ਬਦਲਾਵ ਬਹੁਤ ਜ਼ਿਆਦਾ ਆ ਰਿਹਾ ਹਨਾ।
ਹੂੰ ਹੂੰ ਹੂੰ
ਤੇ ਜਿਵੇਂ ਹੁਣ ਮੇਰੇ ਵਰਗੇ ਹੋ ਗਏ, ਹਜੇ ਵੀ ਅਸੀਂ ਪੁਰਾਣੇ ਟੱਚ 'ਚ ਹੀ ਰੁੱਝੇ ਹੋਏ ਹਾਂ। ਜਿੱਦਾਂ ਮੈਂ ਅ, ਬਿੰਦਰਖੀਆ ਸਾਹਿਬ ਨੂੰ ਐਡਮਾਇਰ ਕਰਦਾ, ਜਾਂ ਬਾਬਾ ਬ- ਬਾਈ ਨੂੰ ਵੀ ਸੁਣਦੇ ਹਾਂ ਨਾ, ਰਣਜੀਤ ਬਾਵੇ ਬਾਈ ਨੂੰ ਸੁਣਦੇ ਹਾਂ, ਜਾਂ Rajveer ਜਵੰਦੇ ਬਾਈ ਨੂੰ ਸੁਣਦੇ ਹਾਂ, ਕਿਉਂਕਿ ਅਸੀਂ ਫੋਕ ਨੂੰ ਐਡਮਾਇਰ ਕਰਦੇ ਹਾਂ।
ਹੂੰ ਹੂੰ
ਤੇ ਆਪਣੀ ਜੇ ਹੁਣ ਗੱਲ ਕਰੀਏ ਵਿਰਾਸਤ ਦੇ ਵਿੱਚ ਹੈ ਹੀ ਫੋਕ ਹੈ ਬਈ।
ਹੂੰ
ਤੁਸੀਂ ਜੋ ਹੁਣ ਚੱਲਦਾ, ਦੋ ਦਿਨ ਸੁਣੋਗੇ, ਤਿੰਨ ਦਿਨ ਸੁਣੋਗੇ, ਪਰ ਫੋਕ ਸਦਾ ਅਮਰ ਹੈ।
ਹੂੰ ਮੈਂ ਕਹਿੰਦਾ ਵੀ ਦੋ ਤਿੰਨ ਵਾਰੀ ਸੁਣ ਕੇ ਉਹ ਗਾਣਾ, ਜੇ ਵੱਧ ਤੋਂ ਵੱਧ ਦੋ ਤਿੰਨ ਵਾਰੀ ਸੁਣ ਕੇ ਤੇ ਉਹ ਗਾਣਾ ਮੁੜ ਕੇ ਸੁਣਨ ਨੂੰ ਜੀਅ ਨਹੀਂ ਕਰਦਾ, ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ।
ਜੀ ਬਿਲਕੁਲ, ਹਾਂਜੀ ਹਾਂਜੀ ਹਾਂ,
ਪਰ ਜਿਹੜੇ ਗਾਣੇ ਜਿਵੇਂ ਤੁਸੀਂ ਰਣਜੀਤ ਬਾਵੇ ਬਾਈ ਦਾ ਨਾਂ ਲਿਆ ਜਾਂ ਹੋਰ ਵੀ ਜਿਹੜੇ ਕਲਾਕਾਰ ਨੇ ਜਿਹੜੇ ਪੰਜਾਬੀ ਵਿਰਸੇ ਨੂੰ, ਪੰਜਾਬੀਅਤ ਨੂੰ ਪ੍ਰੈਜ਼ੈਂਟ ਕਰਦੇ ਨੇ, ਉਹ ਲੋਕ ਜਿਹੜੇ ਚੀਜ਼ਾਂ ਗਾ ਗਏ, ਮੈਂ ਕਹਿੰਦਾ ਸਦਾ ਹੀ ਸਦਾ ਸੁਣਦੀਆਂ ਰਹਿਣਗੀਆਂ ਲੋਕਾਂ ਨੂੰ।
ਬਿਲਕੁਲ ਬਾਈ, ਬਿਲਕੁਲ ਜੀ, ਹਾਂਜੀ
ਮਾਣਕ ਸਾਹਿਬ ਦੀਆਂ ਕਲੀਆਂ ਲਾ ਲਓ, ਵੀ ਇਹੋ ਜਿਹੀਆਂ ਚੀਜ਼ਾਂ ਨੇ ਉਹ ਕਦੇ ਭੁੱਲਣ ਵਾਲੀਆਂ ਜਾਂ ਪੁਰਾਣੀਆਂ ਲੱਗਣ ਵਾਲੀਆਂ ਹੈ ਹੀ ਨਹੀਂ।
ਜੀ ਜੀ ਬਿਲਕੁਲ ਬਾਈ। ਜਿੱਦਾਂ ਤੁਸੀਂ ਕੁਲਦੀਪ ਮਾਣਕ ਸਾਹਿਬ ਦੀ ਗੱਲ ਕੀਤੀ ਹੈ ਹਨਾ, ਤੇ ਕਲੀਆਂ ਦੇ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ, ਉਹਨਾਂ ਦੀ ਗੱਲ ਕਰੀਏ, ਉਹ ਕਦੇ ਨਹੀਂ ਪੁਰਾਣੇ ਹੋ ਸਕਦੇ।
ਹੂੰ
ਉਹਨਾਂ ਦੀਆਂ ਗਾਈਆਂ ਕਲੀਆਂ, ਉਹਨਾਂ ਦੇ ਗਾਏ ਹੋਏ ਗੀਤ ਅੱਜ ਵੀ ਮਕਬੂਲ ਹੁੰਦੇ ਨੇ, ਹੈ ਨਾ। ਜਦੋਂ ਵੀ ਮੈਂ ਗਾਉਂਦਾ ਤਾਂ ਮੈਂ ਉਹਨਾਂ ਦੀ ਜੋ ਵਾਰ ਹੈ, ਵਾਰ ਬਾਬਾ ਬੰਦਾ ਸਿੰਘ ਬਹਾਦਰ, ਉਹਦੇ ਤੋਂ ਸ਼ੁਰੂਆਤ ਕਰਦਾ, ਪਰਮਾਤਮਾ ਦੇ ਨਾਮ ਤੋਂ ਸ਼ੁਰੂਆਤ ਕਰੀਦੀ ਹੈ ਨਾ।
ਲਾਈਵ ਸ਼ੋਅ ਲੱਗੀ ਜਾਂਦੇ ਨੇ ਬਾਈ?
ਹਾਂਜੀ ਬਾਈ, ਠੀਕ ਹੈ, ਜਿੰਨਾ ਕੁ ਵਾਹਿਗੁਰੂ ਨੇ ਨਾਮ ਦਿੱਤਾ ਜਾਂ ਮੇਰੇ ਜਿੰਨੇ ਕੁ ਵੀ ਦਰਸ਼ਕ ਹੈਗੇ ਨੇ ਮੈਨੂੰ ਸੁਣਨਾ ਪਸੰਦ ਕਰਦੇ ਨੇ, ਤਾਂ ਉਹ ਮੇਰੇ ਤੱਕ ਜ਼ਰੂਰ ਪਹੁੰਚ ਕਰਦੇ ਨੇ।
ਹੂੰ ਹੂੰ ਹੂੰ
ਦੇਖੋ, ਹਰੇਕ ਚੀਜ਼ ਪਿੱਛੇ ਸਟਰਗਲ ਅਤੇ ਮਿਹਨਤ ਤਾਂ ਹੁੰਦੀ ਹੈ, ਹੈ ਨਾ, ਅਤੇ ਉਹ ਚੱਲ ਰਿਹਾ ਗਾ, ਕੋਈ ਗੱਲ ਨਹੀਂ।
ਹੂੰ
ਮੈਂ ਪਹਿਲਾਂ ਵੀ ਕਿਹਾ ਵੀ ਉਹਦੇ ਘਰ ਦੇਰ ਆ ਅੰਧੇਰ ਨਹੀਂ ਹੈਗਾ।
ਲਾਈਵ ਸ਼ੋਅ ਤੋਂ ਇੰਨਾ ਕੁ ਬਣ ਜਾਂਦਾ ਕਿ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਆਪਣੀ ਲਾਈਫ ਹੈ ਜਿਹੜੀ ਚਲੋ ਸੌਖੀ ਚੱਲ ਰਹੀ ਹੈ, ਜਾਂ ਫਿਰ ਫਿਰ ਵੀ ਹਲੇ ਘਰਦਿਆਂ 'ਤੇ ਹੀ ਡਿਪੈਂਡ ਹੈ ਖਰਚੇ ਦੇ ਵਾਸਤੇ?
ਨਹੀਂ ਬਾਈ, ਹਜੇ ਮੈਂ ਐਵੇਂ ਝੂਠ ਬੋਲਦਾ ਤੁਹਾਨੂੰ, ਹੈ ਨਾ, ਵੀ ਨਵੇਂ ਆਰਟਿਸਟ ਨੂੰ ਕੋਈ ਨਹੀਂ ਚਾਹੁੰਦਾ ਵੀ ਯਾਰ ਇਹ ਇੰਨੇ ਪੈਸੇ ਮੰਗ ਰਿਹਾ, ਪਰ ਜੋ ਮੇਨ ਖਰਚੇ ਹੁੰਦੇ ਨੇ ਨਾ, ਤਾਂ ਸਾਊਂਡ ਵੀ ਹੁਣ ਤੁਹਾਨੂੰ ਪਤਾ ਵੀ ਜੇ ਆਪਾਂ ਰਣਜੀਤ ਬਾਵੇ ਬਾਈ ਵਾਂਗੂ ਗਾਉਣਾ ਹੋਵੇ, ਚਾਲੀ ਪੰਜਾਹ ਹਜ਼ਾਰ ਤਾਂ ਸਾਊਂਡ ਭਾਲਦੀ ਹੈ।
ਹੂੰ ਹੂੰ
ਫਿਰ ਸਾਡੇ ਸਾਜੀ ਭਰਾਵਾਂ ਦਾ ਵੀ ਸੀਜ਼ਨ ਦਾ ਕੰਮ ਹੁੰਦਾ ਗਾ, ਤਾਂ ਤਿੰਨ ਤਿੰਨ ਹਜ਼ਾਰ ਰੁਪਈਆ ਤੁਸੀਂ ਰੱਖ ਲਓ ਵੀ ਉਹਨਾਂ ਦੀ ਵੀ ਬਣਦਾ, ਹੈ ਨਾ, ਮਿਹਨਤ ਹੈ ਉਹਨਾਂ ਦੀ ਅਤੇ ਉਹਨਾਂ ਲਈ ਚਾਹੀਦਾ ਵੀ ਆ, ਕਿਉਂਕਿ ਉਹੀ ਇੱਕ ਕਲਾਕਾਰ ਦੇ ਫੰਗ ਹੁੰਦੇ ਨੇ, ਹੈ ਨਾ, ਖੰਭ ਕਹਿ ਸਕਦੇ ਹਾਂ ਆਪਾਂ।
ਹੂੰ
ਅਤੇ ਜੇ ਉਹੀ ਨਾ ਚੰਗੇ ਹੋਣਗੇ ਤਾਂ ਕਲਾਕਾਰ ਸਿਰਫ ਤੁਸੀਂ ਪੰਦਰਾਂ ਵੀਹ ਮਿੰਟ ਹੀ ਸੁਣ ਸਕਦੇ ਹੋ।
ਉ- ਉਡਾਰੀ ਕਿਵੇਂ ਉੱਚੀ ਹੋਊ? ਹੂੰ
ਅਤੇ ਮੇਰੇ ਨਾਲ ਬਹੁਤ ਅੱਛੇ ਆਰਟਿਸਟ ਨੇ, ਸਾਡੇ ਭਰਾ ਨੇ, ਹੈ ਨਾ, ਮੇਰੇ ਨਾਲ ਹੀ ਪੜ੍ਹੇ ਨੇ, ਹੁਣ ਵੀ ਇਕੱਠੇ ਹੀ ਹਾਂ ਅਸੀਂ ਸਾਰੇ।
ਹੂੰ ਬਾਈ ਮਾਣਕ ਸਾਹਿਬ ਦਾ ਕੋਈ ਗਾਣਾ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੋਵੇ? ਵੈਸੇ ਤੁਸੀਂ ਅਕਸਰ ਜਿਵੇਂ ਆਪਾਂ ਕਹਿੰਦੇ ਹਾਂ ਕਿ ਇਕੱਲਾ ਬੰਦਾ ਵਾਸ਼ਰੂਮ 'ਚ ਨਹਾ ਰਿਹਾ ਉਦੋਂ ਗਾਣ ਲੱਗ ਗਿਆ, ਜਾਂ ਫਿਰ ਬਾਈਕ 'ਤੇ ਜਾ ਰਿਹਾ, ਬੰਦੇ ਨੂੰ ਉਹੀ ਮਸਤੀ ਚੜ੍ਹ ਜਾਂਦੀ ਹੈ ਕਈ ਵਾਰੀ ਕਿ ਬਾਈ ਯਾਰ ਉਹੀ ਗੀਤ ਅੰਦਰੋਂ ਅੰਦਰੀ ਮੱਲੋ ਮੱਲੀ ਫੁੱਟਦਾ ਹੁੰਦਾ, ਕੋਈ ਗਾਣਾ ਇਹੋ ਜਿਹਾ?
ਜੀ ਬਾਈ। ਹਾਂਜੀ ਬਾਈ, ਹਾਂਜੀ ਬਾਈ, ਗਾਣੇ ਤਾਂ ਸਾਰੇ ਹੀ ਸੋਹਣੇ ਨੇ ਉਹਨਾਂ ਦੇ, ਹੈ ਨਾ, ਪਰ ਜੋ ਮੇਰੇ ਦਿਲ ਦੇ ਕਰੀਬ ਆ ਜਾਂ ਹੋਸਟਲ ਲਾਈਫ 'ਚ ਜਦੋਂ ਆਪਾਂ ਜਿਉਂਦੇ ਹਾਂ ਤਾਂ ਉਦੋਂ ਬੈਸਟ ਮੈਮਰੀਜ਼ ਹੁੰਦੀਆਂ ਨੇ ਕੁਛ ਕੁ ਨਾ, ਤਾਂ ਉਹਦੇ ਲਈ ਇੱਕ ਗੀਤ ਹੈ, ਕੀ ਹੈ?
ਹੂੰ ਹੂੰ ਹੂੰ
ਹੋ ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰ ਗਈ, ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰ ਗਈ, ਬਈ ਦਾਰੂ ਪੀਨਿਆ ਰੱਬ ਵਾਂਗੂ ਨਾਂ ਲੈ ਲੈ ਕੇ ਜੱਟੀ ਦਾ ਜੀਨਿਆ, ਰੱਬ ਵਾਂਗੂ ਨਾਂ ਲੈ ਲੈ ਕੇ ਜੱਟੀ ਦਾ ਜੀਨਿਆ।
ਬਾਈ ਸੱਚੀ ਯਾਰ ਵੀ ਬਾਈ ਦੀ ਆਵਾਜ਼ 'ਚ ਤਾਂ ਦੇਖੋ ਇਹ ਕੋਈ ਸ਼ੱਕ ਨਹੀਂ ਹੈਗਾ ਵੀ ਦਮ ਹੈਗਾ। ਬਾਈ ਦੀ ਆਵਾਜ਼ ਹੈ ਜਿਹੜੀ ਉਹ ਤਾਂ ਕਹਿ ਲਈਏ ਕਿ ਇੱਕ ਪੂਰੀ ਧੁਰ ਤੱਕ ਅੰਦਰ ਤੱਕ ਦਿਲ 'ਚ ਵੱਜਦੀ ਆ। ਤੇ ਬਾਈ ਜਦੋਂ ਫਿਰ ਇਕੱਲੇ ਖੇਤਾਂ ਵਗੈਰਾ 'ਚ ਹੁੰਦੇ ਆਪਾਂ ਗਾਉਂਦੇ ਆ ਹਨਾ ਆਮ ਗਾਣੇ, ਉੱਥੇ ਖੁੱਲ੍ਹ ਕੇ ਗਾਇਆ ਜਾਂਦਾ ਕਿ ਜਿਵੇਂ ਹੋਸਟਲ 'ਚ ਤੁਸੀਂ ਕਹਿੰਦੇ ਹੋ ਕਿ ਹੋਸਟਲ 'ਚ ਕਿਤੇ ਹੋਸਟਲ 'ਚ ਖੁੱਲ੍ਹ ਕੇ ਉਸ ਤਰ੍ਹਾਂ ਗਾ ਸਕਦੇ ਹੋ ਫਿਰ?
ਜੀ ਬਾਈ। ਨਹੀਂ ਬਈ, ਇੱਥੇ ਇੱਦਾਂ ਹੁੰਦਾ ਵੀ ਸਾਡੇ ਭਰਾ ਨੇ ਕਈ ਪੜ੍ਹਨ ਵਾਲੇ ਵੀ ਨੇ, ਹੈ ਨਾ, ਅਤੇ ਖੇਤ ਸਾਡੇ ਆਏ ਆ ਵੀ ਅਸੀਂ ਉੱਥੋਂ ਦੇ ਰਾਜੇ ਹਾਂ, ਖੇਤਾਂ ਦੇ ਵਿੱਚ ਆਪਾਂ ਹੀ ਹੁੰਦੇ ਹਾਂ ਹਨਾ।
ਹੂੰ ਹੂੰ
ਤੇ ਜਿੱਦਾਂ ਆਪਾਂ ਸਿੱਧੂ ਬਾਈ ਨੂੰ ਵੀ ਸੁਣਦੇ ਹੁੰਦੇ ਸੀਗੇ ਵੀ ਮਸਤੀ ਦੇ ਵਿੱਚ ਹੁੰਦੇ ਸੀਗੇ, ਉਹਨਾਂ ਨੇ ਡਿੱਕ ਤੇ ਲਾ ਲੈਣਾ, ਨਾਲੇ ਗਾਉਣਾ ਹਨਾ ਤੇ ਨਾਲੇ ਸੁਣਨਾ।
ਹੂੰ ਹੂੰ ਹੂੰ
ਖੇਤਾਂ ਦੇ ਆਪਾਂ ਰਾਜੇ ਹਾਂ ਬਈ, ਖੇਤਾਂ 'ਚ ਆਪਾਂ ਨੂੰ ਰੋਕਣ ਟੋਕਣ ਵਾਲੇ ਹੁੰਦਾ। ਇੱਥੇ ਥੋੜ੍ਹੀਆਂ ਜਿਹੀ ਕੁਛ ਹੁੰਦੀਆਂ ਨੇ। ਵੈਸੇ ਤਾਂ ਸਾਡੇ ਵਾਰਡਨ ਸਾਹਿਬ ਬਹੁਤ ਚੰਗੇ ਨੇ, ਹਮੇਸ਼ਾ ਸਪੋਰਟ ਕਰਦੇ ਨੇ। ਸਾਡੇ ਵਾਰਡਨ ਨੇ ਸਿਮਰਜੀਤ ਸਿੰਘ ਸਿੱਧੂ ਜੀ, ਉਹ ਹਮੇਸ਼ਾ ਸਪੋਰਟ ਕਰਦੇ ਨੇ। ਸਾਡੇ ਵੀ ਸੀ ਸਾਹਿਬ ਵੀ ਬਹੁਤ ਸਪੋਰਟ ਕਰਦੇ ਨੇ। ਪਿੱਛੇ ਜਿਹੇ ਹੋਸਟਲ ਨਾਈਟ ਹੋਈ ਸੀ, ਮੈਂ ਉੱਥੇ ਗਾਇਆ ਤਾਂ ਉਹਨਾਂ ਨੇ ਬੜਾ ਹੱਲਾਸ਼ੇਰੀ ਦਿੱਤੀ ਆਪਣੇ ਪੁੱਤਰ ਨੂੰ ਹੈ ਨਾ। ਅਤੇ ਕਿਸੇ ਨੂੰ ਸੁਣਨਾ ਬਹੁਤ ਵੱਡੀ ਗੱਲ ਹੈ ਹੈ ਨਾ।
ਹੂੰ
ਅੱਜ ਕੱਲ੍ਹ ਸੁਣਾਉਣਾ ਹਰੇਕ ਚਾਹੁੰਦਾ ਅਤੇ ਸੁਣਨਾ ਬਹੁਤ ਵੱਡੀ ਗੱਲ ਹੈ, ਕਿਉਂਕਿ ਆਪਣਾ ਸਮਾਂ ਦਿੰਦੇ ਹਾਂ ਆਪਾਂ, ਅਤੇ ਸਮਾਂ ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲ ਨਹੀਂ ਹੈਗਾ, ਅਤੇ ਲੋਕ ਆਪਾਂ ਨੂੰ ਸੁਣਦੇ ਨੇ, ਆਪਾਂ ਨੂੰ ਪਿਆਰ ਕਰਦੇ ਨੇ, ਅਤੇ ਇਹੀ ਬਹੁਤ ਵੱਡੀ ਗੱਲ ਹੈ।
ਹੂੰ ਹੂੰ। ਬਾਈ, ਤੁਹਾਡਾ ਕੋਈ ਆਪਣਾ ਗਾਣਾ ਜਿਹੜਾ ਤੁਸੀਂ ਦੱਸ ਰਹੇ ਸੀ ਵੀ ਤੁਸੀਂ ਆਫੀਸ਼ੀਅਲ ਤੌਰ ਤੇ ਰਿਲੀਜ਼ ਕੀਤੇ ਨੇ, ਕੋਈ ਉਹ ਗਾਣਾ ਸੁਣਾ।
ਜੀ ਵੀਰੇ, ਇੱਕ ਮੇਰਾ ਸਰਗੀ ਗੀਤ ਆਇਆ ਸੀਗਾ ਬਾਈ, ਅਤੇ ਇੱਕਦਮ ਜਦੋਂ ਕਹਿ ਦਿੰਦਾ ਬੰਦਾ ਵੀ ਗਾਣਾ ਸੁਣਾ ਦਿਓ, ਤਾਂ ਕੁਛ ਕੁ ਚੀਜ਼ਾਂ ਹੋ ਜਾਂਦੀਆਂ, ਦਿਮਾਗ 'ਚ ਨਹੀਂ ਆਉਂਦੀਆਂ, ਭੁੱਲ ਵੀ ਜਾਂਦੇ ਹੈ ਨਾ।
ਹੂੰ ਹੂੰ। ਭੁੱਲ ਜਾਂਦੇ ਆ ਦਿਮਾਗ 'ਚ। ਹਾਂ
ਮੈਂ ਕੋਸ਼ਿਸ਼ ਕਰ ਲੈਂਦਾ ਕੀ ਸੀਗਾ ਉਹ ਗਾਣਾ। ਹਾਂਜੀ, ਆ ਗਿਆ। ਹੋ ਜਿਵੇਂ ਚੰਨ ਦੇ ਨਾਲ ਚਕੋਰ ਕੁੜੇ, ਸਾਡੇ ਤੇਰੇ ਕਰਕੇ ਟੌਰ ਕੁੜੇ। ਜਿਵੇਂ ਚੰਨ ਦੇ ਨਾਲ ਚਕੋਰ ਕੁੜੇ, ਸਾਡੀ ਤੇਰੇ ਕਰਕੇ ਟੌਰ ਕੁੜੇ। ਹੋ ਤੇਰੀ ਝਾਂਜਰ ਦਾ ਜੋ ਸ਼ੋਰ ਕੁੜੇ, ਮੇਰੇ ਵਿੱਚ ਕਾਲਜੇ ਪੈਂਦਾ ਏ। ਹੋ ਤੇਰੇ ਦਰਸ਼ਨ ਸਰਗੀ ਵਰਗੇ ਨੀ, ਕਰਕੇ ਚਿੱਤ ਜਾ ਖਿੜਿਆ ਰਹਿੰਦਾ ਏ। ਹੋ ਤੇਰੇ ਦਰਸ਼ਨ ਸਰਗੀ ਵਰਗੇ ਨੀ, ਕਰਕੇ ਚਿੱਤ ਜਾ ਖਿੜਿਆ ਰਹਿੰਦਾ ਏ।
ਬਾਈ, ਗਾਣੇ ਦੇ ਬੋਲਾਂ ਨਾਲੋਂ ਵਧੀਆ ਮੈਨੂੰ ਤੁਹਾਡੀ ਆਵਾਜ਼ ਲੱਗੀ ਜਾਂਦੀ ਹੈ, ਮਿੱਠੀ ਲੱਗੀ ਜਾਂਦੀ ਹੈ, ਚੰਗੀ ਲੱਗੀ ਜਾਂਦੀ ਹੈ। ਤੇ ਬਾਈ, ਜਿਵੇਂ ਸਿੱਧੂ ਮੂਸੇਵਾਲੇ ਦਾ ਬਾਈ ਦਾ ਤੁਸੀਂ ਨਾਂ ਲਿਆ, ਕਿਸ ਤਰ੍ਹਾਂ ਦੇਖਦੇ ਹੋ ਸਿੱਧੂ ਮੂਸੇਵਾਲਾ?
ਜੀ ਵੀਰੇ।
ਮੈਂ ਕਹਿੰਦਾ ਇੱਕ ਕਲਾਕਾਰ ਹੋਣ ਤੋਂ ਬਾਅਦ ਇੱਕ ਬ੍ਰਾਂਡ ਬਣ ਗਿਆ। ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਮੈਂ ਕਹਿੰਦਾ ਉਹਨੂੰ ਚਾਹਣ ਵਾਲਿਆਂ ਦੀ ਗਿਣਤੀ ਹੋਰ ਵੱਧ ਗਈ ਉਹਨਾਂ ਤੋਂ ਵੀ, ਪਹਿਲਾਂ ਤੋਂ ਵੀ ਜ਼ਿਆਦਾ।
ਜੀ ਬਾਈ ਜੀ, ਬਿਲਕੁਲ ਬਾਈ, ਬਿਲਕੁਲ ਜੀ, ਬਿਲਕੁਲ ਬਿਲਕੁਲ ਹੈ ਨਾ। ਬਾਈ ਵੈਸੇ ਤਾਂ ਸਾਡੇ ਪਿੰਡਾਂ ਦੇ ਸੀਗੇ ਹੈ ਨਾ, ਮੈਂ ਭਦੌੜ ਲੱਗ ਗਿਆ, ਮੇਰਾ ਪਿੰਡ ਦੁੱਲੇ ਵਾਲਾ, ਅਤੇ ਬਾਈ ਮਾਨਸਾ ਮੂਸਾ ਤੋਂ ਬਿਲੋਂਗ ਕਰਦੇ ਨੇ।
ਹੂੰ ਹੂੰ
ਮੈਂ ਥੋੜ੍ਹਾ ਜਿਹਾ ਰੁੱਝਿਆ ਹੋਇਆ ਸੀ ਕਿਉਂਕਿ ਦੋ ਹਜ਼ਾਰ ਉੱਨੀ ਤੋਂ ਬਾਈ ਮੈਂ ਇੱਥੇ ਬੀ ਏ ਕੀਤੀ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਸਬੱਬ ਹੀ ਨਹੀਂ ਬਣ ਸਕਿਆ ਬਾਈ ਹੈ ਨਾ ਬਾਈ ਨੂੰ ਮਿਲਣ ਦਾ, ਪਰ ਉਹਨਾਂ ਨੂੰ ਵੀ ਸੁਣਦੇ ਹਾਂ।
ਹੂੰ
ਇੱਕ ਆਪਣੀ ਪੰਜਾਬੀ ਮਾਂ ਭਾਸ਼ਾ ਨੂੰ, ਪੱਗ ਨੂੰ ਕਿੰਨਾ ਪ੍ਰਮੋਟ ਕਰਕੇ ਗਏ ਨੇ ਹੈ ਨਾ। ਅੱਜ ਵੀ ਜੇ ਆਪਾਂ ਗੱਲ ਕਰਦੇ ਹਾਂ, ਹਾਲੀਵੁੱਡ ਤੱਕ ਬਾਈ ਦੀਆਂ ਧੁੰਮਾਂ ਪੈ ਰਹੀਆਂ ਨੇ।
ਹੂੰ
ਬਾਲੀਵੁੱਡ ਵਾਲੇ ਝੁੱਕ ਕੇ ਸਲਾਮ ਕਰਦੇ ਨੇ ਵੀ ਹਾਂ ਯਾਰ, sidhu moosewala ਕੋਈ ਚੀਜ਼ ਸੀਗੀ।
ਹੂੰ
ਅਤੇ ਇੱਕ ਜਵਾਨ ਪੁੱਤ ਦਾ ਚਲੇ ਜਾਣਾ ਅਤੇ ਉਹ ਬਹੁਤ ਦੁਖਦਾਈ ਗੱਲ ਹੈ ਹੈ ਨਾ।
ਹੂੰ।
ਬਾਈ ਨੂੰ ਇਨਸਾਫ ਮਿਲਣਾ ਚਾਹੀਦਾ ਅਤੇ ਵੈਸੇ ਇਨਸਾਫ।
ਬਾਈ, ਸਿੱਧੂ ਮੂਸੇਵਾਲੇ ਦੇ ਗਾਣੇ ਕਿਹੜਾ ਵਧੀਆ ਲੱਗਦਾ ਤੁਸੀਂ ਆਮ ਜਿਹੜਾ ਤੁਸੀਂ ਰਿਪੀਟ ਤੇ ਸੁਣਦੇ ਹੋ, ਕਹਿ ਲਈਏ ਕਿ ਤੁਹਾਨੂੰ ਚੰਗਾ ਲੱਗਦਾ ਸੁਣਨਾ ਜਿਹੜਾ?
ਬਾਈ ਵੈਸੇ ਤਾਂ ਗਾਣੇ ਤਾਂ ਬਾਈ ਦੇ ਸਾਰੇ ਹੀ ਜੇ ਆਪਾਂ ਕਹੀਏ ਨਾ ਮੋਟੀਵੇਟ ਕਰਨ ਵਾਲੇ ਨੇ।
ਹੂੰ ਪੰਪ ਕਰਦੇ ਨੇ ਅੰਦਰੋਂ ਦਿਲ ਨੂੰ।
ਤੁਸੀਂ ਸੁਣਦੇ ਹੋ ਤਾਂ ਤੁਹਾਨੂੰ ਪੰਪ ਕਰਦੇ ਨੇ ਨਾ।
ਹੂੰ
ਤਾਂ ਮੇਰਾ ਵੈਸੇ ਫੇਵਰੇਟ ਜਿਹੜਾ ਬਾਈ ਦਾ ਗਾਣਾ ਸੀਗਾ, ਮੇਰੇ ਦੋ ਤਿੰਨ ਫੇਵਰੇਟ ਨੇ ਬਾਈ ਦੇ ਗਾਣੇ, ਜਿਵੇਂ ਰੈਗਰੇਟ ਹੋ ਗਿਆ ਹੈ ਨਾ, ਦੋ ਸੌ ਪਚਾਨਵੇਂ ਹੋ ਗਿਆ, ਅਤੇ ਅੱਜ ਕੱਲ੍ਹ ਵੀ ਬੜੇ ਪਿਆਰੇ ਗੀਤ ਨੇ ਹੈ ਨਾ।
ਹੂੰ ਹੂੰ ਹੂੰ
ਜਦੋਂ ਸੁਣਦੇ ਹਾਂ ਅਤੇ ਇਹ ਬੜਾ ਸਕੂਨ ਜਿਹਾ ਦਿੰਦੇ ਨੇ ਗੀਤ।
ਹੂੰ ਬਾਈ ਮੈਂ ਇਹ ਫਰਮਾਇਸ਼ ਕਰੂੰਗਾ ਵੀ ਬਾਈ ਦਾ ਸਿੱਧੂ ਦਾ ਗਾਣਾ ਜ਼ਰੂਰ ਸੁਣਾ ਦਿਓ।
ਹਾਂਜੀ ਹਾਂਜੀ ਹਾਂਜੀ,
ਪਹਿਲਾਂ ਕਹਿੰਦਾ ਵੀ ਅਸੀਂ ਰੀਲ ਬਣਾਵਾਂਗੇ, ਉਹਦੇ ਤੇ ਗਾਣੇ ਜ਼ਰੂਰ ਕੱਟ ਕੱਟ ਕੇ ਰੀਲ ਬਣਾਵਾਂਗੇ ਤੁਹਾਡੀ।
ਜ਼ਰੂਰ ਬਾਈ।
ਹਾਂ।
ਬਾਈ ਦਾ ਗਾਣਾ ਸੀਗਾ ਅਤੇ ਇੱਕ ਸ਼ੇਅਰ ਇਹ ਵੀ ਹੈ ਸੰਦੀਪ ਔਲਖ ਬਾਈ ਦਾ ਕਿ ਤੂੰ ਮੈਨੂੰ ਜਾਣਦੀ ਏ ਨਾ, ਮੇਰਾ ਮੁੱਖ ਸਿਆਣਦੀ ਏ ਨਾ, ਤੂੰ ਮੈਨੂੰ ਜਾਣਦੀ ਏ ਨਾ, ਮੇਰਾ ਮੁੱਖ ਸਿਆਣਦੀ ਏ ਨਾ, ਬੜੀ ਮੁਹੱਬਤ ਸੀ ਤੇਰੇ ਨਾਲ, ਬੜੀ ਮੁਹੱਬਤ ਸੀ ਤੇਰੇ ਨਾਲ, ਸੀ ਦਾ ਮਤਲਬ ਜਾਣਦੀ ਏ ਨਾ। ਸੋ ਉਸ 'ਤੇ ਇੱਕ ਗੀਤ, ਹੂੰ ਹੋ ਅਸੀਂ ਸਿੱਧੇ ਸਾਦੇ ਵਿੰਗ ਵਲ ਨਹੀਂ ਆਉਂਦੇ, ਬਸ ਸਬਰ ਏ ਸਾਡਾ ਰੌਲਾ ਨਹੀਂ ਪਾਉਂਦੇ, ਹੇ ਕਰਮਾਂ ਦੇ ਰੋਣੇ ਹੋ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਤੂੰ ਪਾਏਗੀ ਨੀ, ਜੋ ਫਕਰਾਂ ਨਾਲ ਤੂੰ ਹਾਏ ਕਰੀਆਂ ਬਦੀਆਂ, ਨੀ ਮੈਥੋਂ ਲਿਖ ਕੇ ਲੈ ਲੈ ਪਛਤਾਏਂਗੀ ਨੀ, ਜੋ ਫਕਰਾਂ ਨਾਲ ਤੂੰ ਹਾਏ ਕਰੀਆਂ ਬਦੀਆਂ, ਨੀ ਮੈਥੋਂ ਲਿਖ ਕੇ ਲੈ ਲੈ ਪਛਤਾਏਂਗੀ ਨੀ, ਪਛਤਾਏਂਗੀ ਨੀ।
ਹੂੰ ਬਾਈ ਸੱਚੀ ਮੈਨੂੰ ਯਾਰ sidhu moosewala ਯਾਦ ਆ ਗਿਆ ਬਾਈ। ਬਾਈ ਸਿੱਧੂ ਮੂਸੇਵਾਲੇ ਦੀਆਂ ਬਾਈ ਗੀਤ ਤਾਂ ਮੈਂ ਬਾਈ ਦਾ ਸੁਣ ਰਿਹਾ ਸੀ, ਪਰ ਮੈਂ ਕੋਸ਼ਿਸ਼ ਕਰ ਰਿਹਾ ਸੀ ਬਾਈ ਦੇ ਗੀਤਾਂ ਵਿੱਚੋਂ ਸਿੱਧੂ ਮੂਸੇਵਾਲੇ ਨੂੰ ਲੱਭਣ ਦੀ। ਬਾਈ ਬਾਈ ਸੱਚੀ ਅੰਦਰੋਂ ਯਾਰ ਦਿਲ ਪਸੀਜਿਆ ਜਾਂਦਾ ਹੈ ਉਹ ਸਮਾਂ ਯਾਦ ਕਰਕੇ ਜਦੋਂ ਇਹ ਖਬਰ ਆਈ ਸੀ ਕਿ ਸਿੱਧੂ ਮੂਸੇਵਾਲਾ ਇਸ ਦੁਨੀਆ 'ਚ ਨਹੀਂ ਰਹੇ। ਸੱਚੀ ਦਿਲ ਦੇ ਵਿੱਚ ਹਮੇਸ਼ਾ ਹੀ ਪਛਤਾਵਾ ਰਹੂਗਾ ਇਸ ਗੱਲ ਦਾ ਕਿ ਬਾਈ ਨੂੰ ਜਿਉਂਦੇ ਜੀ ਅਸੀਂ ਮਿਲ ਕਿਉਂ ਨਹੀਂ ਸਕੇ। ਬਹੁਤ ਸਾਰੇ ਲੋਕ ਨੇ ਜਿਹੜੇ ਚਾਹੁੰਦੇ ਸੀ ਬਾਈ ਨੂੰ ਮਿਲਣਾ, ਸ਼ਾਇਦ ਬਾਈ ਦਾ ਸਮਾਂ ਵੀ ਇੰਨਾ ਕੁ ਜ਼ਿਆਦਾ ਬਿਜ਼ੀ ਸੀ ਕਿ ਨਹੀਂ ਬਹੁਤ ਲੋਕ ਮਿਲ ਸਕੇ।
ਜੀ।
ਅਸੀਂ ਵੀ ਚਾਹੁੰਦੇ ਸੀ, ਪਰ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਇੱਕ ਆਮ ਕਲਾਕਾਰ ਤੋਂ ਉੱਠ ਕੇ ਵੱਡੇ ਕਲਾਕਾਰਾਂ ਦੇ ਵਿੱਚ ਸ਼ਾਮਲ ਹੋ ਜਾਣ ਤੋਂ ਬਾਅਦ ਵੀ ਇੰਨੀ ਨਿਮਰਤਾ ਰੱਖਦੇ ਸੀ ਕਿ ਉਹਨਾਂ ਦੇ ਘਰੇ ਜੋ ਵੀ ਮਿਲਣ ਜਾਂਦਾ ਸੀ ਉਹ ਹਰੇਕ ਨੂੰ ਪਿਆਰ ਦੇ ਨਾਲ ਮਿਲਦੇ ਸੀ।
ਬਿਲਕੁਲ ਬਾਈ, ਬਿਲਕੁਲ ਜੀ।
ਹੁਣ ਬਾਈ ਆਪਾਂ ਗੱਲ ਕਰੀਏ ਤੁਹਾਡੇ ਗਾਇਕੀ ਸਫ਼ਰ ਦੇ ਬਾਰੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰੋਜੈਕਟ ਨੇ ਜਿਹੜੇ ਤੁਸੀਂ ਲੈ ਕੇ ਆ ਰਹੇ?
ਬਾਈ ਜੇ ਗੱਲ ਕਰੀਏ ਹੈ ਨਾ ਆਪਣੇ ਪ੍ਰੋਜੈਕਟਸ ਦੀ, ਜਿੰਨਾ ਕੁ ਹੋ ਸਕਦਾ ਮੈਂ ਆਪਣੇ ਲੈਵਲ 'ਤੇ ਕਰ ਵੀ ਰਿਹਾ ਗੀਤ ਹੈ ਨਾ।
ਹੂੰ
ਇਹ ਗੱਲ ਨਹੀਂ ਹੈਗੀ ਵੀ ਆਪਾਂ ਜਮੀ ਬੈਠੇ ਹੋਏ ਹਾਂ।
ਹੂੰ
ਤਾਂ ਪਰਮਾਤਮਾ ਨੇ ਹੁਣ ਪਿੱਛੇ ਸੁਣੀ ਆ, ਚਲੋ ਵੈਸੇ ਹੈ ਨਾ ਆਪਣੇ ਗੱਲ ਅੱਜ ਕੱਲ੍ਹ ਇਹ ਟਰੈਂਡ ਹੀ ਚੱਲ ਰਿਹਾ ਵੀ ਜਿਹਦੇ ਫੋਲੋਅਰ ਨਹੀਂ ਹੈਗੇ ਉਹਨੂੰ ਆਪਾਂ ਆਰਟਿਸਟ ਨਹੀਂ ਮੰਨਦੇ।
ਹੂੰ
ਤਾਂ ਮੈਂ ਗੁਰੂ ਨਾਨਕ ਜਹਾਜ਼ ਦੀ ਪ੍ਰਮੋਸ਼ਨ ਕੀਤੀ ਸੀ ਫਿਲਮ ਦੀ ਹੈ ਨਾ, ਉੱਥੋਂ ਮੇਰੇ ਨਾਲ ਕਾਫੀ ਗ੍ਰੈਬ ਹੋਈ ਆ ਆਡੀਅੰਸ। ਹੁਣ ਮੇਰੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਪੱਚੀ ਕੁ ਹਜ਼ਾਰ ਹੈਗੇ ਨੇ ਫੋਲੋਅਰ ਅਤੇ ਸੁਣਦੇ ਨੇ ਲੋਕ, ਵਧੀਆ ਸੁਣਦੇ ਨੇ ਬਾਈ।
ਹੂੰ
ਹੁਣ ਆਪਣਾ ਵੀ ਐਫਰਟ ਕਰ ਰਹੇ ਹਾਂ, ਜਿੰਨਾ ਕੁ ਹੋ ਸਕਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬੈਠ ਨਹੀਂ ਰਹੇ।
ਹੂੰ
ਲਾਈਵ ਸ਼ੋਅ ਜਿੰਨੇ ਕੁ ਆਉਂਦੇ ਨੇ ਲਾਉਂਦੇ ਹਾਂ ਬਾਈ। ਅਤੇ ਜਿੱਦਾਂ ਤੁਸੀਂ ਕਿਹਾ ਸੀਗਾ ਵੀ ਬਜਟ ਮਿਲਦਾ ਕਿ ਨਹੀਂ ਮਿਲਦਾ।
ਹੂੰ
ਨਵੇਂ ਆਰਟਿਸਟ ਲਈ ਔਖਾ ਹੁੰਦਾ ਬਈ, ਕਿਉਂਕਿ ਜਿੰਨਾ ਆਪਾਂ ਮੰਗਦੇ ਹਾਂ ਅਗਲਾ ਨਹੀਂ ਦਿੰਦਾ।
ਹੂੰ
ਅਗਲਾ ਕਹਿੰਦਾ ਵੀ ਗੀਤ ਕੋਈ ਆਇਆ ਨਹੀਂ ਅਤੇ ਗੱਲਾਂ ਵੱਡੀਆਂ ਕਰਨੀਆਂ ਹੈ ਨਾ।
ਹੂੰ ਹੂੰ ਪਰ ਕਿਤੇ ਨਾ ਕਿਤੇ ਤੁਹਾਡੇ ਵਿੱਚ ਉਹ ਕਲਾ ਤਾਂ ਹੈ ਨਾ, ਕ- ਜਿਹੜੀ ਆਵਾਜ਼ ਆ ਉਹ ਤਾਂ ਹੈ ਨਾ, ਜਿਹੜੀ ਅਸਲ 'ਚ ਇੰਡਸਟਰੀ ਨੂੰ ਚਾਹੀਦੀ ਹੈ, ਜੋ ਲੋਕਾਂ ਨੂੰ ਚਾਹੀਦਾ ਆ।
ਅਤੇ
ਆਵਾਜ਼ ਇੱਕ ਵੱਡੀ ਵਧੀਆ ਆਵਾਜ਼ ਚਾਹੀਦੀ ਹੈ। ਪਰ ਉਸ ਤੋਂ ਬਾਅਦ ਜਿਹੜੀ ਗੱਲ ਆ ਜਾਂਦੀ ਹੈ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਗਾਣੇ ਤਾਂ ਫੇਰ ਹੀ ਆਉਣਗੇ ਨਾ ਜਦੋਂ ਕੋਈ ਸਪੋਰਟ ਕਰੂਗਾ, ਜਦੋਂ ਕੋਈ ਸਪੋਰਟ ਕਰਕੇ ਅੱਗੇ ਲੈ ਕੇ ਆਊਗਾ, ਅੱਗੇ ਤਾਂ ਫੇਰ ਹੀ ਆਵਾਂਗੇ ਨਾ।
ਜੀ ਵੀਰੇ,
ਹੁਣ ਬਹੁਤ ਸਾਰੇ ਕਲਾਕਾਰ ਅਜਿਹੇ ਨੇ ਜਿਹੜੇ ਛੁਪੇ ਬੈਠੇ ਸੀ, ਜਿਨ੍ਹਾਂ ਦਾ ਲੋਕਾਂ ਨੂੰ ਪਤਾ ਨਹੀਂ ਸੀ। ਜਿਵੇਂ ਸੱਬੇ ਬਾਈ ਦਾ ਗਾਣਾ ਆਇਆ ਤੇ ਮੁੜ ਕੇ ਸੱਬਾ ਸੱਬਾ ਕਰਾਤੀ ਬਾਈ ਨੇ ਚਾਰੇ ਪਾਸੇ।
ਬਿਲਕੁਲ ਬਾਈ, ਬਿਲਕੁਲ ਜੀ। ਦੇਖੋ ਅੱਜ ਕੱਲ੍ਹ ਇਹ ਟਰੈਂਡ ਚੱਲ ਰਿਹਾ ਬਈ, ਤੁਹਾਡੇ ਗੁਣ ਨੂੰ ਘੱਟ ਦੇਖਿਆ ਜਾਂਦਾ, ਨੇਮ ਅਤੇ ਫੇਮ ਵੱਧ ਦੇਖਿਆ ਜਾਂਦਾ।
ਹੂੰ
ਹੁਣ ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਕੋਲੇ ਗੁਣ ਕਮਾਲ ਹੈ ਅਤੇ ਪਰ ਘਰੇ ਨਹੀਂ, ਹੈ ਨਾ। ਤਾਂ ਅੱਜ ਕੱਲ੍ਹ ਲਾਈਮਲਾਈਟ ਜ਼ਿਆਦਾ ਬਈ, ਗੁਣ ਘੱਟ ਹੈ।
ਹੂੰ ਜਾਂਦੇ ਜਾਂਦੇ ਬਾਈ ਕੋਈ ਵੀ ਗਾਣਾ, ਮੈਂ ਕਹਿੰਦਾ ਵੀ ਤੁਹਾਨੂੰ ਬਹੁਤ ਅਸੀਂ ਫਰਮਾਇਸ਼ਾਂ ਕਰ ਲਈਆਂ, ਤੁਹਾਡਾ ਗਲਾ ਵੀ ਹੁੰਦਾ ਇੱਕ ਕਲਾਕਾਰ ਦਾ, ਕਹਿੰਦੇ ਵੀ ਬਿਨਾਂ ਤਿਆਰੀ ਤੋਂ ਨਾ ਗਲਾ ਵੀ ਦੁਖਣ ਲੱਗ ਜਾਂਦਾ, ਮੈਨੂੰ ਪਤਾ ਕਲਾਕਾਰਾਂ ਦਾ।
ਹਾਂਜੀ ਹਾਂਜੀ।
ਬਾਈ ਹੌਲੇ ਹੌਲੇ ਜਿਹੇ ਗਾਣਾ ਸੁਣਾ ਦਿਓ, ਜ਼ੋਰ ਨਾ ਲਾਇਓ।
ਨਹੀਂ ਬਈ, ਮੈਂ ਮੈਂ ਇਹ ਗੱਲ ਰੱਖਣੀ ਚਾਹੂੰਗਾ ਦਰਸ਼ਕਾਂ ਦੇ ਮੂਹਰੇ ਵੀ, ਹੈ ਨਾ, ਜਾਂਦੇ ਜਾਂਦੇ ਦੱਸਣਾ ਵੀ ਜ਼ਰੂਰੀ ਆ ਵੀ ਗਲਾ ਭਾਰਾ ਕਾਹਤੋਂ ਹੋਇਆ ਪਿਆ।
ਤੁਸੀਂ ਉਹ ਗਾਣਾ ਲਾ ਦਿਓ ਜਿਹਦੇ ਜੀ। ਹਾਂ। ਹੂੰ ਹੂੰ
ਅਕਸਰ ਹੀ ਮਹਿਫਲਾਂ ਦੇ ਵਿੱਚ ਗਾਉਂਦੇ ਰਹਿੰਦੇ ਯੂਨੀਵਰਸਿਟੀ, ਹੈ ਨਾ।
ਹੂੰ
ਅਤੇ ਅੱਜ ਮੈਂ ਸਫ਼ਰ ਕਰਕੇ ਆਇਆ ਸੀਗਾ ਆਪਣੇ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਕਰਕੇ, ਕਿਉਂਕਿ ਚਲਾਉਣ ਵਾਲੇ ਹਜੇ ਮੋਟਰਸਾਈਕਲ 'ਤੇ ਆ ਬਈ, ਇਕੱਲੇ ਹੀ ਹੁੰਦੇ ਆ, ਅਤੇ ਉੱਧਰੋਂ ਆਉਣਾ ਜਾਣਾ ਵੀ ਸਵੇਰੇ ਚਾਰ ਵਜੇ ਦੇ ਉੱਠੇ ਹੋਏ ਆ ਨਾ, ਅਤੇ ਉੱਧਰ ਮੱਥਾ ਟੇਕ ਕੇ ਆਇਆ ਸੀ, ਤਾਂ ਕਰਕੇ ਗਲਾ ਥੋੜ੍ਹਾ ਭਾਰਾ ਹੋਇਆ ਪਿਆ।
ਹੂੰ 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 ਹੂੰ
ਮੈਂ ਮਾਫੀ ਚਾਹੁੰਦਾ ਜੀ ਸਾਰੇ ਦਰਸ਼ਕਾਂ ਤੋਂ, ਕਿਉਂਕਿ ਆਪਣੀ ਜ਼ਿਆਦਾਤਰ ਇਹ ਹੁੰਦਾ ਵੀ ਮੁੰਡੇ ਦੀ ਗਲੇ 'ਚ ਖਰਾਸ਼ ਜ਼ਿਆਦਾ ਗਈ, ਹੈ ਨਾ।
ਹੂੰ
ਆਨੰਦ ਘੱਟ ਮਾਣਦੇ ਹਾਂ ਆਪਾਂ, ਸਗੋਂ ਕਮੀਆਂ ਵੱਧ ਕੱਢਦੇ ਹਾਂ।
ਕਮੀਆਂ ਵੱਧ ਕੱਢਦੇ ਆ।
ਮੇਰਾ ਮੈਂ ਪਿੱਛੇ ਜਿਹੇ ਕੀਤਾ ਸੀ ਇੱਕ ਇੰਟਰਵਿਊ, ਉੱਥੇ ਮੈਂ ਪ੍ਰੋਗਰਾਮ ਕਰਕੇ ਹਟਿਆ ਸੀਗਾ, ਉੱਦਾਂ ਤੁਹਾਡੇ ਵਰਗੇ ਭਰਾ ਆ ਗਏ ਵੀ ਆਪਾਂ ਇੰਟਰਵਿਊ ਕਰਨਾ, ਹੈ ਨਾ। ਜਵਾਬ ਮੈਂ ਕਿਸੇ ਨੂੰ ਨਹੀਂ ਦਿੰਦਾ ਬਾਈ, ਪਰ ਮੈਨੂੰ ਐਂ ਹੁੰਦਾ ਵੀ ਇੱਕ ਆਪਣਾ ਇੱਕ ਚੰਗਾ ਔਰਾ ਪੇਸ਼ ਕਰੋ ਤੁਸੀਂ, ਹੈ ਨਾ।
ਹੂੰ
ਮੈਂ ਤੁਹਾਡਾ ਮੈਂ ਧੰਨਵਾਦ ਕਰਦਾ ਵੀ ਤੁਸੀਂ ਇੰਨੇ ਦਰਸ਼ਕਾਂ ਤੱਕ ਮੈਨੂੰ ਪਹੁੰਚਾਓਗੇ, ਮੇਰੇ ਲਈ ਵੇਟ ਕੀਤੀ ਆ ਤੁਸੀਂ, ਮੈਂ ਸਵੇਰ ਤੋਂ ਦੇਖ ਰਿਹਾ ਗਾ।
ਹੂੰ
ਅਤੇ ਇੱਕ ਤੁਹਾਡੇ ਲਈ ਗੀਤ ਲੋਕ ਰੰਗੀ ਪੇਸ਼ ਕਰੂੰਗਾ, ਹੈ ਨਾ ਮੈਂ।
ਹੂੰ ਹੂੰ
ਅਤੇ ਮਾਹੀਆ ਹੋ ਕੋਈ ਰਾਵੀ ਦਾ ਪੱਤ ਮਾਹੀਆ, ਕੋਈ ਰਾਵੀ ਦਾ ਪੱਤ ਮਾਹੀਆ, ਹਾਏ ਮਾਰ ਮੁੱਕੇਂਦੀ ਏ ਤੇਰੀ ਜ਼ਾਲਿਮ ਅੱਖ ਮਾਹੀਆ, ਹਾਏ ਮਾਰ ਮੁੱਕੇਂਦੀ ਏ ਤੇਰੀ ਜ਼ਾਲਿਮ ਅੱਖ ਮਾਹੀਆ।
ਮੈਂ ਆਪਣੇ ਮੂੰਹੋਂ ਕੁਝ ਨਹੀਂ ਕਹੂੰਗਾ, ਹੁਣ ਤੁਸੀਂ ਦੱਸਣਾ ਵੀ ਬਾਈ ਦੀ ਕਲਾਕਾਰੀ ਤੁਹਾਨੂੰ ਕਿਵੇਂ ਲੱਗੀ। ਕਮੈਂਟਾਂ 'ਚ ਤੁਸੀਂ ਦੱਸਿਓ ਵੀ ਅਸਲ 'ਚ ਬਾਈ ਵਰਗੇ ਕਲਾਕਾਰਾਂ ਨੂੰ ਅੱਗੇ ਆਉਣਾ ਚਾਹੀਦਾ ਕਿ ਨਹੀਂ। ਬਾਈ ਵਰਗੇ ਕਲਾਕਾਰ ਜੇਕਰ ਇੰਡਸਟਰੀ ਦੇ ਵਿੱਚ ਆਉਣਗੇ, ਚੰਗੀ ਗਾਇਕੀ, ਸਾਫ਼ ਸੁਥਰੀ ਗਾਇਕੀ ਹੈ ਜਿਹੜੀ, ਫੇਰ ਹੀ ਅਸੀਂ ਇੰਡਸਟਰੀ ਦੇ ਵਿੱਚ ਕਹਿ ਲਈਏ ਕਿ ਦੁਬਾਰਾ ਉਹ ਚੀਜ਼ ਲੈ ਕੇ ਆ ਸਕਦੇ ਹਾਂ ਜਿਸ ਚੀਜ਼ ਨੂੰ ਦੇਖ ਕੇ ਅੱਜ ਅਸੀਂ ਕਹਿੰਦੇ ਹਾਂ ਕਿ ਨਹੀਂ ਯਾਰ ਵੀ ਇਹ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਹਿੱਸਾ ਨਹੀਂ। ਪਰ ਜਦੋਂ ਆਪਾਂ ਬਾਈ ਵਰਗੇ ਨਵੇਂ ਕਲਾਕਾਰਾਂ ਨੂੰ, ਚੰਗੇ ਕਲਾਕਾਰਾਂ ਨੂੰ ਸਪੋਰਟ ਕਰਾਂਗੇ, ਤਾਂ ਮੈਂ ਕਹਿੰਦਾ ਵੀ ਅਸੀਂ ਉਹੀ ਗਾਇਕੀ ਜਿਹੜੀ ਕੁਲਦੀਪ ਮਾਣਕ ਸਾਹਿਬ, ਸੁਰਜੀਤ ਬਿੰਦਰਖੀਆ ਜੀ, ਜਿਸ ਤਰ੍ਹਾਂ ਬਾਈ ਹੋਰਾਂ ਨੇ ਕਲ ਜਿਹੜਾ ਕਿ ਬਾਬਾ ਬਾਈ ਦਾ ਨਾਂ ਲਿਆ, ਕਿ ਇਸ ਤਰ੍ਹਾਂ ਦੇ ਕਲਾਕਾਰਾਂ ਤੋਂ ਉਮੀਦ ਰੱਖਦੇ ਹਾਂ, ਉਹੀ ਗਾਇਕੀ ਅਸੀਂ ਫੇਰ ਸੁਣ ਸਕਦੇ ਹਾਂ। ਸੋ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।